ਲਓ ਜੀ, ਅਸੀਂ ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਹਾਂ। ਸ਼ਹੀਦੀ ਜੋੜ ਮੇਲ ਇੱਥੇ ਚੱਲ ਰਿਹਾ ਹੈ। ਸੰਗਤਾਂ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਨੇ। ਆਪਾਂ ਇੱਥੇ ਜਿਹੜੇ ਵੀ ਸੰਗਤ ਆਈ ਹੋਈ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿੱਥੋਂ ਕਿੱਥੋਂ ਇਹ ਲੋਕ ਆਏ ਨੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਹਾਲੀ ਤੋਂ ਆਏ ਹਾਂ।
ਮੋਹਾਲੀ ਤੋਂ ਆਏ ਹੋ। ਤੇ ਇੱਥੇ ਮਤਲਬ ਕਿ ਚਲੋ ਸ਼ਹੀਦੀ ਜੋੜ ਮੇਲਾ ਭਰਦਾ ਹਰ ਸਾਲ ਹੀ ਹੁੰਦਾ ਹਨਾ, ਤੇ ਇੱਕ ਤਾਂ ਤੁਸੀਂ ਉਹਨਾਂ ਬਾਰੇ ਦੱਸੋ, ਤੁਸੀਂ ਸਾਹਿਬਜ਼ਾਦਿਆਂ ਬਾਰੇ ਜਾਂ ਸ਼ਹਾਦਤ ਬਾਰੇ ਕੀ ਤੁਹਾਨੂੰ ਡੇ ਟੂ ਡੇ ਲਾਈਫ ਦੇ ਵਿੱਚ ਤੁਸੀਂ ਸਿੱਖਦੇ ਹੋ ਉਸ ਗੱਲ ਤੋਂ?
ਉਹਨਾਂ ਨੇ ਆਪਣੇ ਸਰ ਆਪਣੇ ਵਾਸਤੇ ਐਡਾ ਆਪਣੇ ਆਪ ਨੂੰ ਕੁਰਬਾਨ ਕਰਤਾ ਜੀ।
ਹੂੰ।
ਠੀਕ ਹੈ।
ਗੁਰਸਿੱਖੀ ਵਾਸਤੇ ਜੀ।
ਅੱਛਾ।
ਸੱਚ ਤੇ ਖੜੇ ਰਹੇ ਜੀ ਉਹ।
ਹੂੰ ਹੂੰ ਹੂੰ।
ਗੁਰਸਿੱਖੀ ਵਾਸਤੇ ਜੀਵਨ ਕੁਰਬਾਨ ਕਰਤੇ।
ਤੇ ਹੁਣ ਤੁਸੀਂ ਕੀ ਸਮਝਦੇ ਹੋ ਜਿਹੜੀ ਹੁਣ ਹਾਲਾਤ ਨੇ ਆਪਣੇ ਪੰਜਾਬ ਦੇ ਜਾਂ ਸਿੱਖਾਂ ਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮਤਲਬ ਸਿੱਖਾਂ ਨੂੰ ਅੱਗੇ ਆਉਣਾ ਚਾਹੀਦਾ ਜੀ, ਜਿਹੜੀਆਂ ਸੰਸਥਾਵਾਂ ਨੂੰ ਇਕੱਲੇ ਲੰਗਰਾਂ ਤੋਂ ਇਲਾਵਾ ਹੋਰ ਵੀ ਐਜੂਕੇਟ ਕਰਨਾ ਚਾਹੀਦਾ ਜੀ ਬੱਚਿਆਂ ਨੂੰ।
ਅੱਛਾ, ਐਜੂਕੇਟ ਕਿਵੇਂ ਹੋ ਸਕਦਾ, ਤੁਹਾਨੂੰ ਕੀ ਲੱਗਦਾ?
ਮੰਨ ਲਓ ਹੁਣ ਜੇ ਆਪਾਂ ਇਕੱਲੇ ਲੰਗਰ ਹੀ ਲਾਈ ਜਾਵਾਂਗੇ ਜੀ, ਉਸ ਤਰ੍ਹਾਂ ਤਾਂ ਕੁਛ ਹੱਲ ਨਹੀਂ ਹੋਣਾ ਜੀ।
ਹੂੰ।
ਮੰਨ ਲਓ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਨੂੰ ਪੜ੍ਹਾ ਸਕਦੇ ਆ ਜੀ ਆਪਾਂ, ਉਹਨਾਂ ਦੀ ਮਦਦ ਕਰ ਸਕਦੇ ਆ ਉਸੇ ਲੰਗਰਾਂ ਦੇ ਪੈਸੇ ਨਾਲ ਜੀ।
ਅੱਛਾ, ਤੇ ਜੋ ਹੁਣ ਚੱਲ ਰਿਹਾ, ਸੁਖਬੀਰ ਬਾਦਲ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜਾਂ ਜੋ ਵੀ ਸੰਕਟ ਚੱਲ ਰਿਹਾ ਹੈ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੰਨ ਲਓ ਜੇ ਆਪਾਂ ਅਕਾਲ ਤਖਤ ਦੀ, ਉਹਨਾਂ ਨੇ ਅਕਾਲ ਤਖਤ ਦਾ ਫੈਸਲਾ ਜੀ, ਉਹ ਅਕਾਲ ਤਖਤ ਦੀ ਜੇ ਆਪਾਂ ਉਸਤਤ ਕਰਦੇ ਹਾਂ, ਉਹਦੇ ਫੈਸਲੇ ਦੀ ਉਸਤਤ ਕਰਦੇ ਹਾਂ ਤਾਂ ਉਹ ਅਕਾਲ ਤਖਤ ਦੀ ਉਸਤਤ ਹੈ। ਜੇ ਉਹਦੇ ਫੈਸਲੇ ਦੀ ਆਪਾਂ ਤੋਹੀਨ ਕਰਦੇ ਹਾਂ ਤਾਂ ਉਹ ਗੁਰੂ ਹਰਗੋਬਿੰਦ ਸਾਹਿਬ ਦੀ ਤੋਹੀਨ ਹੈ ਜੀ ਉਹ।
ਹੂੰ।
ਹੁਣ ਤੁਸੀਂ ਆਪੇ ਸਮਝ ਲਓ ਵੀ ਆਪਾਂ ਕੀ ਚਾਹੁੰਦੇ ਹਾਂ ਜੀ।
ਠੀਕ ਆ। ਤੇ ਤੁਹਾਨੂੰ ਰਸਤਾ ਕੀ ਅੱਗੇ ਨਜ਼ਰ ਆ ਰਿਹਾ ਹੁਣ? ਜਿਹੜੇ ਧਾਮੀ ਸਾਹਿਬ ਨੇ ਉਹਨਾਂ ਤੇ ਵੀ ਇਲਜ਼ਾਮ ਲੱਗ ਗਏ ਜਾਂ ਉਹਨਾਂ ਦੇ ਵੀ ਤਨਖਾਹ ਹੋ ਗਏ, ਤਾਂ ਇਹ ਜਿਹੜੀਆਂ ਸੰਸਥਾਵਾਂ ਨੂੰ ਲੋਕ ਹੈੱਡ ਕਰ ਰਹੇ ਆ ਉਹਨਾਂ ਤੇ ਵੀ ਸਵਾਲ ਚੱਕੇ ਜਾ ਰਹੇ ਆ, ਕੋਈ ਆਗੂ ਨਜ਼ਰ ਨਹੀਂ ਆ ਰਿਹਾ। ਕੀ ਤੁਹਾਨੂੰ ਲੱਗਦਾ ਅੱਗੇ ਰਸਤਾ ਕੀ ਹੈ?
ਸਾਡਾ ਸੰਕਲਪ ਤੋਂ ਦੂਜੇ ਦੁਖੀ ਹੈ ਜੀ।
ਅੱਛਾ ਜੀ।
ਸਾਡਾ ਸੰਕਲਪ ਕੀ ਹੈ, ਉਹ ਤੋਂ ਦੁਖੀ ਹੈ ਜੀ ਦੂਜੇ।
ਹੂੰ
ਹੁਣ ਇੱਕ ਡਿਪਟੀ ਸੀਐਮ ਨੂੰ ਆਪਾਂ ਬਰਛਾ ਫੜ ਕੇ ਬਿਠਾ ਦਿੱਤਾ ਅੱਗੇ, ਉਹ ਤੂੰ ਕਿਸੇ ਦੀ ਕੀ ਹਿੰਮਤ ਹੈ ਜੀ? ਅਕਾਲ ਤਖਤ ਨੇ ਕਰਿਆ ਸਭ ਕੁਝ,
ਹੂੰ ਹੂੰ।
ਅਕਾਲ ਤਖਤ ਹੀ ਕਰ ਸਕਦਾ ਹੈ ਸਾਰਾ ਕੁਝ।
ਤੇ ਉਹਨਾਂ ਤੇ ਫਿਰ ਹਮਲਾ ਵੀ ਹੋਇਆ ਸੀ, ਤੁਸੀਂ ਕੀ ਦੇਖਦੇ ਹੋ, ਹਮਲਾ ਜਾਇਜ਼ ਹੈ ਉੱਥੇ ਜਿਹੜਾ ਹਮਲਾ ਹੋਇਆ ਉਹਨਾਂ?
ਉੱਥੇ ਹੋਣਾ ਬਿਲਕੁਲ ਨਜਾਇਜ਼ ਹੈ ਜੀ, ਉਹ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹ ਫੈਸਲਾ ਅਕਾਲ ਤਖਤ ਨੇ ਕੀਤਾ, ਆਪਾਂ ਨਹੀਂ ਕੀਤਾ, ਨਾ ਤੁਸੀਂ ਕੀਤਾ, ਨਾ ਮੈਂ ਕੀਤਾ।
ਜੀ ਜੀ।
ਤੇ ਉਹ ਤਾਂ ਪਹਿਲਾਂ ਹੀ ਮੈਂ ਕਹਿ ਚੁੱਕਿਆ ਜੀ, ਮੈਂ ਕਿਹਾ ਉਹ ਅਕਾਲ ਤਖਤ ਦੇ ਫੈਸਲੇ ਦੀ ਤੋਹੀਨ ਹੈ ਜੇ ਆਪਾਂ ਉਹਦੇ ਵਿਰੁੱਧ ਜਾਂਦੇ ਹਾਂ ਤਾਂ।
ਵੀਰੇ, ਕਿੱਥੋਂ ਆਏ ਹੋ ਤੁਸੀਂ?
ਭੈਣੀ ਕਲਾਂ ਤੋਂ ਜੀ, ਜ਼ਿਲ੍ਹਾ ਮਲੇਰਕੋਟਲਾ।
ਜਿਹੜਾ ਮਲੇਰਕੋਟਲਾ। ਤੇ ਇਹ ਆਪਣਾ ਇਹ ਦੱਸੋ, ਅਸੀਂ ਨਾ ਇਹ ਪੁੱਛ ਰਹੇ ਸੀਗੇ ਵੀ ਜੋ ਹੁਣ ਚੱਲ ਰਿਹਾ ਪੰਜਾਬ ਦੇ ਹਾਲਾਤ, ਸਿੱਖਾਂ ਦੇ ਹਾਲਾਤ ਚੱਲ ਰਹੇ ਆ ਅਕਾਲੀ ਦਲ ਦੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਉਹ ਦੇਖੋ ਜੀ, ਜੋ ਗਲਤੀਆਂ ਕਰੀਆਂ ਨੇ ਉਹਨਾਂ ਦੀ ਸਜ਼ਾ ਮਿਲ ਰਹੀ ਹੈ ਉਹਨਾਂ ਨੂੰ, ਠੀਕ ਨਹੀਂ ਗੱਲ?
ਹੂੰ
ਕੀਤੇ ਦਾ ਭੁਗਤਣਾ ਪੈ ਰਿਹਾ, ਇੱਥੇ ਹੀ ਕੀਤਾ ਇੱਥੇ ਹੀ ਵੱਢਣਾ ਪਊਗਾ।
ਹੂੰ ਅੱਛਾ, ਨਹੀਂ ਪਰ ਤੁਹਾਨੂੰ ਲੱਗਦਾ ਵੀ ਹੁਣ ਇਹਦਾ ਰਸਤਾ ਕੀ ਹੈ, ਹੁਣ ਗਾਹਾਂ ਕੀ ਹੋਣਾ ਚਾਹੀਦਾ ਹੈ?
ਕਹਿੰਦੇ ਨੇ ਜੋ ਬੀਜਿਆ ਉਹੀ ਵੱਢਣਾ ਪੈਣਾ।
ਨਵਾਂ ਪ੍ਰਧਾਨ ਔਰ ਰਾਜਸਥਾਨ ਅਸਲ ਦੇ ਵਿੱਚ ਹੁਣ ਅਕਾਲੀ ਦਲ ਨਵਾਂ ਬਣਨਾ ਚਾਹੀਦਾ, ਉਹਦਾ ਪ੍ਰਧਾਨ ਨਵਾਂ ਚੁਣਨਾ ਚਾਹੀਦਾ।
ਗਾਹਾਂ ਤਾਂ ਜੀ ਦੇਖੋ
ਜਿਵੇਂ ਆਪਣੇ ਹੁਣ ਅਕਾਲੀ ਦਲ ਦੇ ਮਨਪ੍ਰੀਤ ਇਯਾਲੀ ਨੇ, ਬਹੁਤ ਵਧੀਆ ਨੇ, ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈਗਾ।
ਪਤਾ ਕੀ ਗੱਲ ਆ ਜੀ, ਪਾਰਟੀ 'ਚ ਐਂ ਥੋੜ੍ਹੀ ਆ ਵੀ ਇਕੱਲੇ ਬਾਦਲ ਸਾਹਿਬ ਹੀ ਲੀਡਰ ਨੇਗੇ, ਹੋਰ ਵੀ ਲੀਡਰ ਬਹੁਤ ਅੱਛੇ ਅੱਛੇ ਨੇਗੇ। ਉਹਦੇ ਕਰਕੇ ਉਹਨਾਂ ਨੂੰ ਆਪਦੀ ਪਾਰਟੀ ਦੇ ਤੌਰ 'ਤੇ ਕਰਨਾ ਚਾਹੀਦਾ ਕੁਛ ਨਾ ਕੁਛ ਵੈਸੇ ਵੀ ਹਾਂ, ਇੱਕ ਪਰਿਵਾਰ ਨੂੰ ਇੱਕ ਪਾਸੇ ਕਰਕੇ, ਜੋ ਕਿ ਕਾਫੀ ਟਾਈਮ ਤੋਂ ਮੰਗ ਹੈ ਪੰਜਾਬ ਦੇ ਲੋਕਾਂ ਦੀ, ਸਮਝ ਰਹੇ ਹੋ ਗੱਲ? ਉਹ ਬਹੁਤ ਟਾਈਮ ਤੋਂ ਬਾਦਲ ਸਾਹਿਬ ਦੀ ਉਹ ਹੋ ਰਹੀ ਹੈ ਵੀ ਹਾਂ ਜੀ ਪ੍ਰਧਾਨ ਚੇਂਜ ਕਰਕੇ ਦੇਖ ਲੈਣਾ ਚਾਹੀਦਾ, ਚਲੋ ਪ੍ਰੈਕਟੀਕਲ ਆ। ਵੈਸੇ ਕਹਿ ਰਹੇ ਨੇ ਵੀ ਸੰਭਵ ਹੈ ਨਹੀਂ ਇਹ, ਕਿਉਂ
ਹਾਂ ਹਾਂ
ਨਾਲੇ ਐਵੇਂ ਆ ਜੀ
ਪਾਰਟੀ ਜਦੋਂ ਪ੍ਰਧਾਨ ਕਹਿੰਦੇ ਘਰੋਂ ਚੱਲਦਾ ਵੀ ਉਹਨਾਂ ਦਾ ਖਰਚਾ ਬਹੁਤ ਹੁੰਦਾ ਪਾਰਟੀ ਦਾ, ਵੀ ਉਨੇ ਤਕੜੇ ਤੌਰ ਤੇ ਵੀ ਮਤਲਬ ਉਨੀ ਜਾਇਦਾਦ ਕਹਿ ਲਓ, ਉਨੇ ਇਨਕਮ ਸੋਰਸ ਕਹਿ ਲਓ ਵੀ ਹੈ ਨਹੀਂ ਪਾਰਟੀ ਦੇ ਕੋਲ ਜਿੰਨੇ ਕਿ ਬਾਦਲ ਸਾਹਿਬ ਕੋਲ ਨੇਗੇ। ਉਹਦੇ ਕਰਕੇ ਉਹਨਾਂ ਨੂੰ ਐਕਸਪੈਰੀਮੈਂਟ ਕਰਕੇ ਦੇਖਣਾ ਚਾਹੀਦਾ ਪਾਰਟੀ ਨੂੰ ਇੱਕ ਵਾਰ ਜ਼ਰੂਰ, ਕਿਉਂ ਖੇਤਰੀ ਪਾਰਟੀ ਆ ਪੰਜਾਬ ਦੀ, ਸਮਝਦੇ ਹੋ ਗੱਲ? ਉਹਨੂੰ ਸਰਵਾਈਵ ਕਰਨ ਲਈ ਆਹ ਕੁਝ ਕਰਨਾ ਜ਼ਰੂਰੀ ਹੈ ਜੀ।
ਪੰਜਾਬ ਨੂੰ
ਪਰ ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਇੱਥੇ ਜਿਹੜੇ ਬਦਲ ਨੇ ਅਕਾਲੀ ਦਲ ਦੇ, ਜੇ ਚਾਹੇ ਸਿਮਰਨਜੀਤ ਮਾਨ ਹੈ ਜਾਂ ਦਲਜੀਤ ਬਿੱਟੂ ਦਾ ਗਰੁੱਪ ਹੈ ਜਾਂ ਜਿਹੜੇ ਵੀ ਲੋਕ ਨੇ, ਤੁਹਾਨੂੰ ਲੱਗਦਾ ਵੀ ਬਦਲ ਬਣ ਸਕਦੇ ਨੇ ਉਹ ਅਕਾਲੀ ਦਲ ਦਾ?
ਹਾਂਜੀ ਹਾਂਜੀ। ਨਹੀਂ ਜੀ, ਫਿਲਹਾਲ ਨਹੀਂ ਬਣ ਸਕਦੇ। ਉਹ ਪਤਾ ਕੀ ਗੱਲ ਆ, ਪਤਾ ਨਹੀਂ ਲੋਕਾਂ 'ਚ ਆਪਦੀ ਗੱਲ ਨਹੀਂ ਸਮਝਾ ਰਹੇ। ਸਿਮਰਜੀਤ ਸਿੰਘ ਮਾਨ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ, ਨੋ ਡਾਊਟ, ਪਰ ਚੱਕਰ ਕੀ ਹੈ ਵੀ ਪਤਾ ਨਹੀਂ ਆਪਣੇ ਲੋਕਾਂ 'ਚ ਨਹੀਂ ਗੱਲ ਜਾ ਰਹੀ ਉਹਨਾਂ ਦੀ, ਉਹਦੇ ਕਰਕੇ ਉਸ ਹਿਸਾਬ ਨਾਲ ਪਾਰਟੀ।
ਅਸੀਂ
ਹੁਣ ਤੁਸੀਂ ਉਹਨਾਂ ਦਾ ਦੇਖੋ, ਦੋਤੇ ਸੀਗੇ ਉਹਨਾਂ ਦੇ ਜੋ ਆਪਣੇ ਇਲੈਕਸ਼ਨ ਲੜੇ ਸੀਗੇ, ਹਾਂ ਉਹ ਮੈਨੂੰ ਲੱਗਦਾ ਵੀ ਜ਼ਮਾਨਤ ਵੀ ਜ਼ਬਤ ਹੋਈ ਹੈ ਸ਼ਾਇਦ ਉਹਨਾਂ ਦੀ, ਚੌਥੇ ਨੰਬਰ ਤੇ ਪਤਾ ਨਹੀਂ ਪੰਜਵੇਂ ਤੇ ਆਏ ਨੇ।
ਬਰਨਾਲੇ ਤੋਂ
ਉਹਦੇ ਕਰਕੇ ਪ੍ਰਚਾਰ ਉਹਨਾਂ ਦਾ ਉਸ ਹਿਸਾਬ ਨਾਲ ਹੋ ਨਹੀਂ ਰਿਹਾ ਲੋਕਾਂ ਦੇ ਵਿੱਚ।
ਅਸੀਂ ਖੁਦ ਬਾਈ ਅਸੀਂ ਧੂਰੀ ਤੋਂ ਹੀ ਆ, ਸੰਗਰੂਰ ਤੋਂ। ਸਾਡਾ ਪਹਿਲਾ ਐਮਪੀ ਅਸੀਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ।
ਸਾਡੇ ਮਾਨ ਜਿੱਤੇ ਸੀਗੇ। ਸਾਡਾ ਹਲਕਾ ਵੀ ਅਮਰਗੜ੍ਹ ਆ ਬਾਈ,
ਫਿਰ ਵੈਸੇ ਮਤਲਬ ਅਸੀਂ ਸੋਚਿਆ ਜਿੰਨੀ ਉਮੀਦ ਉਹਨਾਂ ਤੋਂ ਹੈਗੀ ਸੀ, ਪਰ ਉਹਨਾਂ ਨੇ ਵੀ ਕੁਝ ਨਹੀਂ ਕਰਿਆ।
ਹੂੰ
ਸਾਡਾ ਹਲਕਾ ਅਮਰਗੜ੍ਹ ਹੈ ਬਾਈ।
ਮੇਨ ਗੱਲ ਜਿਹੜੀ ਹੈਗੀ
ਸਾਡੇ ਹਲਕੇ ਜਾ ਕੇ ਪਿਛਲੀ ਵਾਰ ਉਹ ਲੋਕ ਸਭਾ ਆਹ ਆਪਣੇ ਵਿਧਾਨ ਸਭਾ ਲੜੇ ਸੀਗੇ, ਉਹਨਾਂ ਨੂੰ ਸਪੋਰਟ ਕੀਤੀ ਸੀ, ਵੋਟਾਂ ਪਾਈਆਂ ਸੀ, ਨੋ ਡਾਊਟ। ਪਰ ਚੱਕਰ ਕੀ ਹੈ ਕਿ ਵੀ ਹੁਣ ਉਹ ਐਮਪੀ ਜਿੱਤ ਕੇ ਕੋਈ ਖਾਸ ਉਹਨਾਂ ਨੇ ਕੀਤਾ ਨਹੀਂ ਕੰਮ ਜੀ।
ਅੱਛਾ, ਕੀਤਾ ਨਹੀਂਗਾ।
ਹਾਂਜੀ,
ਫਿਰ ਹੁਣ ਰਸਤਾ ਤੁਸੀਂ ਕੀ ਦੇਖਦੇ ਹੋ? ਮੰਨ ਲਓ ਕੋਈ ਲੋਕ ਕਹਿੰਦੇ ਆ ਵੀ ਨਵੀਂ ਰਾਜਨੀਤਿਕ ਪਾਰਟੀ ਬਣਨੀ ਚਾਹੀਦੀ ਹੈ ਜੀ ਹੁਣ ਵੀ।
ਰਾਜਨੀਤਿਕ ਅਸਲ ਦੇ ਵਿੱਚ ਨਾ ਪੰਜਾਬ ਲਈ ਰਾਜਨੀਤਿਕ ਪਾਰਟੀ ਨਹੀਂ ਚਾਹੀਦੀ, ਪੰਜਾਬ ਲਈ ਖੇਤਰੀ ਪਾਰਟੀ ਚਾਹੀਦੀ ਹੈ।
ਖੇਤਰੀ ਪਾਰਟੀ ਜ਼ਰੂਰੀ ਆ ਦੇਖੋ।
ਖੇਤਰੀ ਪਾਰਟੀ ਜ਼ਰੂਰੀ ਆ। ਅਸਲ ਦੇ ਵਿੱਚ ਅਕਾਲੀ ਦਲ ਬਣਨਾ ਚਾਹੀਦਾ, ਅਸਲ ਵਿੱਚ ਨਵੇਂ ਯੰਗ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ ਹੈਗਾ। ਜਿਵੇਂ ਹੁਣ ਸਰ ਮੈਂ ਤੁਹਾਨੂੰ ਕਹਿ ਰਿਹਾ ਮਨਪ੍ਰੀਤ ਵਾਲੀ ਆ, ਮੁੱਲਾਂਪੁਰ ਦਾਖਾਂ ਜਿੱਤਿਆ, ਦੋ ਤਿੰਨ ਵਾਰ ਵਿਧਾਇਕ ਬਣ ਗਏ ਉਹ। ਅਸਲ ਦੇ ਵਿੱਚ ਇਹੋ ਜਿਹੇ ਲੀਡਰਾਂ ਨੂੰ ਪ੍ਰਧਾਨ ਬਣਾਉਣਾ ਮੂਹਰੋਂ।
ਤੇ ਜਿਹੜੀ ਕਾਂਗਰਸ ਹੈ ਜਾਂ ਜਿਹੜੀ ਆਮ ਆਦਮੀ ਪਾਰਟੀ ਹੈ, ਤੁਹਾਨੂੰ ਲੱਗਦਾ ਵੀ ਉਹ ਸਿੱਖਾਂ ਦੇ ਮਸਲੇ ਹੱਲ ਕਰ ਸਕਦੇ?
ਨਹੀਂ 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 ਨਹੀਂ, ਇਹ ਸਿੱਖਾਂ ਦੇ ਮਸਲੇ ਖੇਤਰੀ ਪਾਰਟੀ ਕਰੂ ਸਿੱਧਾ।
ਹਾਂ ਬਾਈ, ਦੇਖੋ ਸਿੱਖਾਂ ਦੇ ਮਸਲੇ ਹੱਲ ਜਾਂ ਤਾਂ ਪੰਜਾਬ ਦੀ ਖੇਤਰੀ ਪਾਰਟੀ ਕਰ ਸਕਦੀ ਆ, ਜਾਂ ਜਿੱਦਾਂ ਕਿ ਪਿੱਛੇ ਦੇਖੋ ਤੁਸੀਂ ਆਹ ਵੋਟਾਂ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਲਹਿਰ ਉੱਠੀ ਸੀਗੀ, ਜਾਂ ਉਹ ਹੱਲ ਕਰ ਸਕਦੇ ਨੇਗੇ, ਠੀਕ ਨਹੀਂ ਗੱਲ? ਜਾਂ ਜਿਵੇਂ ਤੁਸੀਂ ਸਿਮਰਜੀਤ ਸਿੰਘ ਮਾਨ ਦੀ ਗੱਲ ਕੀਤੀ ਆ, ਉਹ ਸਿੱਖਾਂ ਦੇ ਨੇਤਾ ਨੇਗੇ।
ਤੁਸੀਂ ਅੰਮ੍ਰਿਤਪਾਲ ਬਾਰੇ ਕੀ ਸੋਚਦੇ ਹੋ? ਅੰਮ੍ਰਿਤਪਾਲ ਉਹਨਾਂ ਤੇ ਵੀ
ਉਹਨਾਂ ਬਾਰੇ ਉਹਨਾਂ ਨਾਲ ਵੀ ਸਰ ਗਲਤ ਹੋ ਰਿਹਾ ਨਾ। ਉਹਨਾਂ ਜਿਹੜੇ ਇੱਕ ਸਾਲ, ਉਹਨਾਂ ਇੱਕ ਸਾਲ ਦਾ ਉਹਨਾਂ ਦਾ ਉਹ ਬਣਾਇਆ ਸੀ, ਉਹ ਕਰਿਆ ਸੀ ਉਹਨਾਂ।
ਦੇਖੋ ਜੀ, ਹੁਣ ਸਾਰਿਆਂ ਨਾਲੋਂ ਦੇਖੋ ਵੱਧ ਵੋਟ ਤੇ ਜਿੱਤੇ ਨੇਗੇ, ਬਿਨਾਂ ਗੱਲ ਤੋਂ ਜੇਲ੍ਹ ਦੇ ਵਿੱਚ ਨੇ, ਲਾ ਲਓ ਸਾਹਿਬ ਤੁਸੀਂ ਕਿੰਨੇ ਟਾਈਮ ਤੋਂ NSA ਵਧਾ ਕੇ ਦੁਬਾਰਾ ਚੇਂਜ ਕਰਤੀ।
ਤੁਹਾਨੂੰ ਪਤਾ ਨਾ ਕਿ ਉਹ ਮੁੰਡੇ ਦਾ ਕਤਲ ਦਾ ਇਲਜ਼ਾਮ ਵੀ ਉਹਨਾਂ ਤੇ ਲੱਗ ਰਿਹਾ, ਫਿਰ ਉਹ
ਸਰ ਇਲਜ਼ਾਮ ਤਾਂ ਹੁਣ ਬਹੁਤ ਲਾਦੇ ਹੁੰਦੇ ਨੇ,
ਦੇਖੋ ਬਾਈ ਜੀ, ਸਰਕਾਰਾਂ ਦੇ ਹੱਥ ਸਭ ਕੁਝ ਹੁੰਦਾ। ਤੁਸੀਂ ਰੋਜ਼ ਪੱਤਰਕਾਰਤਾ ਕਰਦੇ ਹੋਵੋਗੇ, ਸਰਕਾਰਾਂ ਕੁਝ ਵੀ ਕਰ ਸਕਦੀਆਂ ਨੇਗੀਆਂ। ਕੋਈ ਇਲਜ਼ਾਮ ਲੱਗੇ ਨੇ, ਪ੍ਰੂਫ ਤਾਂ ਨਹੀਂ ਹੋਏ ਜੀ। ਇਲਜ਼ਾਮ ਤਾਂ ਤੁਹਾਡੇ ਤੇ ਲਾ ਦਿਓ ਜਾਂ ਤੁਸੀਂ ਮੇਰੇ ਤੇ ਲਾ ਦਿਓ, ਕਿਸੇ ਤੇ ਵੀ ਲਾ ਸਕਦੇ ਹਾਂ ਆਪਾਂ,
ਪ੍ਰੂਫ ਤਾਂ ਨਹੀਂ ਹੋਏ ਜੀ। ਇਲਜ਼ਾਮ ਲਾਉਣ ਨਾਲ ਇਲਜ਼ਾਮ ਸਾਬਤ ਹੋਣ ਫੇਰ ਮੰਨੀਏ।
ਫੇਰ ਮੰਨੀਏ ਬਾਈ ਗੱਲ ਆਹ ਹੁੰਦੀ ਹੈ ਜੀ।
ਹੁਣ ਸਰਸੇ ਵਾਲੇ ਦੇ ਸਾਬਤ ਹੋਏ ਨੇ, ਸਰਸੇ ਵਾਲੇ ਦੇ ਉਹਨਾਂ ਇਲਜ਼ਾਮ ਕਰੇ, ਉਹਨਾਂ ਸਜ਼ਾ ਮਿਲੇ, ਉਹ ਅਸਲ ਵਿੱਚ ਦੋਸ਼ੀ ਆ।
ਉਹਨਾਂ ਨੂੰ ਸਜ਼ਾ ਮਿਲ ਗਈ।
ਜਦ ਤੱਕ ਬੰਦਾ ਦੋਸ਼ੀ ਨਾ ਇਲਜ਼ਾਮ ਤਾਂ
ਜਿੱਦਾਂ ਤੁਸੀਂ ਪਹਿਲਾਂ ਬਾਦਲ ਸਾਹਿਬ ਦੀ ਗੱਲ ਕੀਤੀ, ਉਹਨਾਂ ਨੇ ਮੰਨ ਲਓ ਆਪਣੀਆਂ ਗਲਤੀਆਂ ਕਬੂਲੀਆਂ, ਉਹੋ ਜੀ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਤੀ ਉਹਨਾਂ ਨੂੰ, ਠੀਕ ਨਹੀਂ ਗੱਲ ਜੀ?
ਪਰ ਸਜ਼ਾ ਵੀ ਘੱਟ ਲਾਈ ਆ ਨਾ ਸਰ, ਜਿਹੀ ਸਜ਼ਾ ਕਰੀ ਹੋਈ ਤੇ ਉਹ ਸਜ਼ਾ ਨਹੀਂ ਮਿਲੀ ਹੈਗੀ ਉਹਨਾਂ ਨੂੰ।
ਅੱਛਾ
ਅਸੀਂ ਬਾਈ ਜੀ ਮਕੋਟ ਸਾਹਿਬ ਤੋਂ ਆਏ ਜੀ, ਮੂਣਕ ਲਾਗੇ ਤੋਂ ਜੀ।
ਅੱਛਾ, ਮੂਣਕ ਇਲਾਕੇ ਚੋਂ। ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਾਦਤ ਬਾਰੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਤੁਹਾਡੇ ਕੀ ਮਨ ਵਿਚਾਰ ਨੇ?
ਸਾਡੇ ਵਿਚਾਰ ਜਿਵੇਂ ਦਾ ਪ੍ਰੋਗਰਾਮ ਹੈ ਲਾਲੇ, ਐਵੇਂ ਦਾ ਲੋਕ ਸਮਝ ਨਹੀਂ ਰਹੇ ਲਾਲੇ।
ਅੱਛਾ।
ਜਿਵੇਂ ਦਾ ਇਹ ਪ੍ਰੋਗਰਾਮ ਚੱਲ ਰਿਹਾ ਬਾਈ ਜੀ, ਪਰ ਐਵੇਂ ਦਾ ਲੋਕ ਸਮਝ ਨਹੀਂ ਰਿਹਾ, ਕਿਉਂਕਿ ਉਹ ਛੋਟੇ ਛੋਟੇ ਬੱਚੇ ਸਨ, ਕਿਉਂਕਿ ਉਹਨਾਂ ਨੇ ਮਤਲਬ ਕੁਰਬਾਨੀਆਂ ਦਿੱਤੀਆਂ ਨੇ ਲਾਲੇ।
ਹੂੰ ਹੂੰ
ਉਹਨੂੰ ਦੇਖ ਕੇ ਆਪਾਂ ਗੁਰਦੁਆਰੇ ਨਮਸਕਾਰੀ ਕਰੀਏ, ਪਰ ਲੋਕ ਇਹ ਵਿਆਹ ਵਿਆਹ ਨੂੰ ਚੱਲ ਰਹੇ ਨੇ ਲਾਲੇ।
ਕੀ ਮੇਲੇ ਦੀ ਤਰ੍ਹਾਂ ਸਮਝ ਰਹੇ ਨੇ ਲੋਕ?
ਹਾਂ, ਮੇਲੇ ਮੇਲੇ ਦੀ ਤਰ੍ਹਾਂ ਸਮਝਦੇ ਜਿਵੇਂ ਵਿਆਹ ਹੁੰਦਾ ਜੀ ਲਾਲੇ।
ਠੀਕ ਆ। ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਐਂ ਹੋਣਾ ਚਾਹੀਦਾ, ਜਿਵੇਂ ਆਪਾਂ ਕਈ ਵਾਰੀ ਵਗ ਜਾਂਦੇ ਹਾਂ ਵਧੀਆ ਧਾਰਮਿਕ ਸਥਾਨਾਂ 'ਤੇ, ਗੁਰਦੁਆਰਿਆਂ 'ਤੇ, ਵਧੀਆ ਵੀ ਜਿਵੇਂ ਬਹਿ ਕੇ ਪ੍ਰੋਗਰਾਮ ਕਰਦੇ ਨੇ, ਐਵੇਂ ਕਰਨਾ ਚਾਹੀਦਾ ਜੀ।
ਅੱਛਾ।
ਹਾਂਜੀ, ਮੇਰੇ
ਤੇ ਬਾਬਾ ਜੀ, ਤੁਸੀਂ ਇੱਕ ਚੀਜ਼ ਇਹ ਤੁਹਾਡੇ ਤੋਂ ਕੋਈ ਵਾਪਸ ਆਉਂਗਾ, ਤੁਸੀਂ ਕਿੱਥੋਂ ਆਏ ਹੋ?
ਰੋਪੜ ਤੋਂ ਜੀ।
ਰੋਪੜ ਤੋਂ। ਤੇ ਕਿੱਦਾਂ ਲੱਗਦਾ ਤੁਹਾਨੂੰ ਜੋ ਸਿੱਖਾਂ ਦੇ ਵਿੱਚ ਹੁਣ ਚੱਲ ਰਿਹਾ, ਜੋ ਸਿੱਖ ਕੌਮ ਦੇ ਹਾਲਾਤ ਨੇ, ਕੀ ਕਹਿਣਾ ਚਾਹੋਗੇ ਉਹਦੇ ਤੇ?
ਵਧੀਆ ਚੱਲ ਰਿਹਾ ਜੀ, ਗਾਹਾਂ ਤੇ ਗਾਹਾਂ ਵਧੀਆ ਬਣੂਗਾ ਜੀ।
ਗਾਹਾਂ ਦੇ ਗਾਹਾਂ ਵਧੀਆ ਹੋਊਗਾ। ਅਕਾਲੀ ਦਲ ਦਾ ਤਾਂ ਹੁਣ ਥੱਲੇ ਨੂੰ ਜਾ ਰਿਹਾ ਅਕਾਲੀ ਦਲ ਤਾਂ।
ਅਕਾਲੀ ਦਲ ਤਾਂ ਖਤਮ ਹੈ ਜੀ।
ਤੇ ਤੁਹਾਨੂੰ ਕੀ ਲੱਗਦਾ ਹੁਣ ਗੱਲ ਕਿਸੇ ਕੰਢੇ ਤੇ ਲੱਗੂਗੀ?
ਨਹੀਂ ਜੀ, ਅਕਾਲੀ ਦਲ ਤਾਂ ਨਹੀਂ ਲੱਗਦਾ। ਕੋਈ ਦੇਖਦੇ ਹਾਂ ਕੋਈ ਹੋਰ ਜੀ। ਬਾਕੀ ਸਿੱਖ ਕਿਹਨੂੰ ਲੋਕ ਨਸ਼ੇ ਪੱਤੇ ਛੱਡ ਕੇ ਸਿੱਖਾਂ ਕਿਹਨੂੰ ਜ਼ਿਆਦਾ ਆਵੇ ਤਾਂ ਵਧੀਆ ਰਹਿੰਦਾ ਜੀ। ਸਿੱਖੀ ਲਾਈਨ 'ਚ ਵਧੀਆ ਪਵੇ ਜੀ। ਨਸ਼ੇ ਦਾ ਦੌਰ ਬਹੁਤ ਚੱਲਦਾ ਅੱਜ ਕੱਲ੍ਹ।
ਅੱਛਾ। ਤੇ ਤੁਹਾਨੂੰ ਲੱਗਦਾ ਇਹ ਅਕਾਲੀ ਦਲ ਦਾ ਸੰਕਟ ਖਤਮ ਹੋਊਗਾ?
ਸਾਨੂੰ ਤਾਂ ਨਹੀਂ ਲੱਗਦਾ ਵੀ ਅੱਗੇ ਨੂੰ ਆ ਸਕਦੀ ਹੈ ਅਕਾਲੀ ਦਲ।
ਅੱਛਾ।
ਹਾਂਜੀ।
ਨਹੀਂ, ਸੁਖਬੀਰ ਬਾਦਲ ਲੈ ਕੇ ਆਉਣਗੇ ਜਾਂ ਨਵੇਂ ਬੰਦੇ ਕੋਈ ਹੋਰ ਆਉਣਗੇ?
ਨਹੀਂ, ਸੁਖਬੀਰ ਬਾਦਲ ਨਹੀਂ, ਕੋਈ ਨਵੇਂ ਬੰਦੇ ਲੈ ਕੇ ਆਉਣਗੇ, ਸੁਖਬੀਰ ਬਾਦਲ ਤਾਂ ਨਹੀਂ ਆ ਸਕਦਾ ਸਾਡੇ ਹਿਸਾਬ।
ਨਹੀਂ ਆ ਸਕਦੇ। ਤੁਹਾਨੂੰ ਵੀ ਲੱਗਦਾ ਇਹ ਨਹੀਂ ਆ ਸਕਦੇ?
ਅਕਾਲੀ ਪਾਰਟੀ ਨਹੀਂ ਆਉਂਦੀ, ਝਾੜੂ ਵੀ ਨਹੀਂ ਆਉਂਦੀ, ਕੋਈ ਨਵੀਂ ਸਰਕਾਰ ਉੱਠੂਗੀ ਜੀ ਉੱਥੇ।
ਅੱਛਾ, ਝਾੜੂ ਵੀ ਨਹੀਂ ਆਉਂਦਾ। ਬਾਬਾ ਜੀ ਠੀਕ ਕਹਿੰਦੇ ਨੇ ਮੁੰਡੇ?
ਬਈ ਠੀਕ ਹੈ ਕਹਿੰਦੇ ਆ, ਐਵੇਂ ਕਹੀਏ, ਹਾਂ ਸੱਚ ਸੱਚੇ ਆ।
ਅੱਛਾ।
ਹਾਂ,
ਨਹੀਂ, ਤੁਹਾਡੀ ਤਾਂ ਉਮਰ ਲੰਘੀ ਆ, ਲੱਗਦਾ ਹੁਣ ਅਕਾਲੀਆਂ ਦਾ ਬਣੂ ਕੁਛ?
ਮੁਸ਼ਕਲ ਆ, ਮੁਸ਼ਕਲ ਆ।
ਮੁਸ਼ਕਲ ਆ। ਤੇ ਫਿਰ ਕੀ ਲੱਗਦਾ ਵੀ ਗਾਹਾਂ ਨੂੰ ਹੁਣ ਕੀ ਲੱਗਦਾ ਨਵੀਂ ਪਾਰਟੀ ਬਣੂ?
ਨਵੀਂ ਵੀ ਨਹੀਂ ਸੰਭਾਵਨਾ, ਕੁਛ ਪਰਸੈਂਟ ਕਾਂਗਰਸ ਦੇ ਹੈਗੇ ਆ।
ਕਾਂਗਰਸ ਦੀ ਆ।
ਹਾਂ, ਇਹਨਾਂ ਤੋਂ ਹੁਣ ਦੇਖ ਲਓ 4 ਸਾਲ ਮੈਨੂੰ ਤਾਂ ਦੇਖਦੇ ਨੂੰ ਹੋ ਗਏ ਇੱਥੇ, ਆ ਲੁੱਕ ਦਾ ਕੜਾਈਆ ਨਹੀਂ ਪਿਆ ਸੜਕ ਤੇ, ਹੋਰ ਇਹ ਕੀ ਕਰ ਦੇਣਗੇ?
ਪਰ ਕਹਿੰਦੇ ਵੀ ਕਾਂਗਰਸ ਸਿੱਖਾਂ ਦੇ। ਹਾਂ, ਨਹੀਂ ਝਾੜੂ ਵਾਲੇ ਵੀ ਖਤਮ ਨੇ,
ਖਤਮ, ਬਿਲਕੁਲ ਬਿਲਕੁਲ ਜ਼ੀਰੋ।
ਕਾਂਗਰਸ ਦਾ ਹੀ ਲੱਗਦਾ ਫਿਰ।
ਯਾਰ ਲੋਕਾਂ ਦਾ ਸਰੇਕ ਤੋਂ ਹੀ ਮਨ ਮੁੜਿਆ ਹੋਇਆ ਬਾਹਲਾ, ਕਾਂਗਰਸ ਨੂੰ ਨਹੀਂ ਚਾਹੁੰਦੇ ਜਦੋਂ ਕਹੇ।
ਅੱਛਾ।
ਹਾਂ।
ਫਿਰ ਗੱਲ ਬਣੂ ਕਿਵੇਂ?
ਹੁਣ ਥੋੜੀ ਖਰਾਬ ਜੀ ਹੋਈ ਆ, ਕੁਛ ਨਹੀਂ ਲੱਗਦਾ ਕੰਮ, ਪਤਾ ਨਹੀਂ ਖਿਚੜੀ ਉਹ ਬਣੇ।
ਅੱਛਾ।
ਹਾਂ।
ਤੇ ਧਾਮੀ ਵੀ ਹੁਣ ਜੋੜੇ ਝਾੜਦਾ ਫਿਰਦਾ, ਧਾਮੀ ਦਾ ਤੁਹਾਨੂੰ ਕਿਵੇਂ ਲੱਗਦਾ?
ਬਸ ਕੀ ਕੀ ਕਹਿ ਦਈਏ ਹੁਣ, ਧਾਮੀ ਧੁੰਮੀ ਹੁਣ ਵਾਲੇ ਮੈਨੂੰ ਬਾਹਲਾ ਬਾਹਲਾ ਨਹੀਂ ਪਤਾ, ਐਵੇਂ ਕਹਿ ਦਈਏ।
ਅੱਛਾ। ਤੇ ਬਾਦਲ ਨੂੰ ਤਨਖਾਹੀਆ ਕਰਾਰ ਦੇਤਾ, ਤੁਹਾਨੂੰ ਲੱਗਦਾ ਵੀ ਹੁਣ ਬਖਸ਼ੀ ਗਏ, ਭੁੱਲ ਬਖਸ਼ਾਈ ਗਈ ਬਾਦਲ ਦੀ?
ਕਾਹਦੀ ਭੁੱਲ ਬਖਸ਼ਾਈ ਗਈ ਇਹਨਾਂ ਦੀ?
ਅੱਛਾ।
ਇਹ ਤਾਂ ਲੀਡਰ ਹੁੰਦੇ ਆ, ਤੈਨੂੰ ਪਤਾ ਹੀ ਆ ਇਹਨਾਂ ਦਾ। ਹਾਂ।
ਇਹ ਸਭ ਮਜਬੂਰੀ ਨੂੰ ਹੀ ਕਰਦੇ ਨੇ।
ਮਜਬੂਰੀ ਨੂੰ, ਮਜਬੂਰੀ ਨੂੰ।
ਗਾਹਾਂ ਕੋਈ ਰਸਤਾ ਲੱਗਦਾ ਨਿਕਲੂਗਾ?
ਰਸਤਾ ਮੁਸ਼ਕਲ ਆ।
ਥੋੜਾ ਜਿਹਾ ਯਕੀਨ ਹੈ, ਥੋੜਾ ਜਿਹਾ ਕਾਂਗਰਸ ਚਾਂਸ ਹੈਗੇ।
ਅੱਛਾ, ਪਰ ਸਿੱਖਾਂ ਦੇ ਮਸਲੇ ਤੁਹਾਨੂੰ ਲੱਗਦਾ ਵੀ ਕਾਂਗਰਸ ਹੱਲ ਕਰ ਦੂਗੀ?
ਬਾਕੀ ਦੇਖਦੇ ਹਾਂ ਹੁਣ ਸਰਕਾਰ ਆਉਣ ਤੇ ਡਿਪੈਂਡ ਆ, ਸਮੇਂ ਪਰ ਡਿਪੈਂਡ ਆ। ਇਹਨੂੰ ਮੌਕਾ ਦਿੱਤਾ ਤੇ ਇਹਨੇ ਉਹ ਕੰਮ ਨਹੀਂ ਕਰਿਆ।
ਇਹਨੂੰ ਮੌਕਾ ਬਹੁਤ ਵਧੀਆ ਦਿੱਤਾ ਸੀ ਲੋਕਾਂ ਨੇ, ਕੰਮ ਇਹਦੇ 1% ਵੀ ਨਹੀਂ ਹੋਇਆ। ਇੱਕ ਆ ਬਿੱਲ ਜੇ ਕਰਕੇ ਲੋਕਾਂ ਨੂੰ ਖੁਸ਼ ਕਰਤਾ, ਕਾਹਦਾ ਕਰਤਾ ਉਹ? ਜਦੋਂ ਆਉਂਦਾ ਅਗਲੇ ਦਾ ਝੱਗਾ ਮੇਚ ਕਰ ਦਿੰਦਾ। ਠੀਕ ਨਹੀਂ ਗੱਲ?
ਠੀਕ ਆ ਜੀ।
ਹਾਂ।
ਠੀਕ ਆ।
ਮੈਂ ਤੈਨੂੰ ਭਾਲਦਾ ਫਿਰਦਾ ਯਾਰ।
ਤੇ ਆਹ ਬਾਬਾ ਜੀ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਚਲਿਆ ਗਿਆ।
ਬਾਬਾ ਜੀ, ਅਸੀਂ ਨਾ ਪੁੱਛਦੇ ਸੀਗੇ ਵੀ ਇੱਥੇ ਜੋ ਆਪਣਾ ਚੱਲ ਰਹੇ ਨੇ ਹਾਲਾਤ ਹੁਣ ਸਿੱਖਾਂ ਦੇ, ਕਿਵੇਂ ਤੁਹਾਨੂੰ ਲੱਗਦਾ ਕਹਾਣੀ ਕਿੱਧਰ ਨੂੰ ਜਾਊਗੀ?
ਬਹੁਤ ਵਧੀਆ ਚੱਲਦਾ ਜੀ।
ਵਧੀਆ ਚੱਲ ਰਹੇ ਨੇ। ਤੇ ਕਹਿੰਦੇ ਵੀ ਸੁਖਬੀਰ ਬਾਦਲ ਹੋਰ ਸਾਰਾ ਅਕਾਲੀ ਦਲ ਨੂੰ ਡਾਵਾਂਡੋਲ ਹੋ ਗਿਆ।
ਸੁਖਬੀਰ ਬਾਦਲ ਨੇ ਭੱਠਾ ਬਿਠਾ ਲਿਆ ਸਿੱਖੀ ਦਾ।
ਅੱਛਾ, ਠੀਕ ਹੈ।
ਇਹ ਕਿੰਨਾ ਕੁ ਮੰਨਿਆ ਉਹ?
ਹਾਂ ਹਾਂ।
ਕਿੰਨਾ ਨੇ ਅਤਿਆਚਾਰ ਕਰਿਆ, ਬੇਅਦਬੀਆਂ ਕਰੀਆਂ।
ਨਹੀਂ, ਹੁਣ ਤਾਂ ਮੰਨ ਗਿਆ ਗਲਤੀ, ਫਿਰ ਹੁਣ ਬਖਸ਼ ਦੋ।
ਬਖਸ਼ਣਾ ਨਹੀਂ ਚਾਹੀਦਾ ਹੁਣ।
ਅੱਛਾ।
ਬਖਸ਼ਣ ਦੇ ਲਾਇਕ ਨਹੀਂ ਹੈ।
ਅੱਛਾ, ਬਖਸ਼ਣ ਵਾਲੀ ਹੈ ਨਹੀਂ, ਭੁੱਲ ਵੱਡੀ ਹੈ।
ਹਾਂ, ਬਹੁਤ ਵੱਡੀ ਭੁੱਲ ਹੈ। ਸਿੱਖੀ ਦਾ ਘਾਣ ਕਰਿਆ।
ਅੱਛਾ, ਠੀਕ ਹੈ। ਤੇ ਕਿੱਥੋਂ ਆਏ ਹੋ ਵੀਰੇ ਤੁਸੀਂ?
ਅਸੀਂ ਜੀ ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ? ਤੁਹਾਡੇ ਨਾਲ ਹੈ ਜੀ ਬੰਦਾ?
ਨਾ ਜੀ, ਮੈਂ ਤਾਂ ਮਾਨਸਾ।
ਤੁਸੀਂ ਅਲੱਗ ਤੇ ਅਸੀਂ ਪੁੱਛਦੇ ਸੀਗੇ ਵੀ ਹੁਣ ਇੱਥੇ ਜੋ ਅਕਾਲੀ ਦਲ ਦਾ ਸੰਕਟ ਹੈ ਜੋ ਚੱਲ ਰਿਹਾ, ਤੁਹਾਨੂੰ ਲੱਗਦਾ ਵੀ ਹੁਣ ਕਹਾਣੀ ਕਿਸੇ ਪਾਸੇ ਲੱਗੂਗੀ?
ਮਾਨਸਾ। ਅਕਾਲੀ ਦਲ ਹਰੇਕ ਪਿੱਛੇ ਆਊਗੀ ਜੀ ਇਹਨਾਂ ਦੇ।
ਅੱਛਾ।
ਹਾਂ ਜੀ।
ਫਿਰ ਇਹਦਾ ਕੀ ਬਦਲ ਕੀ ਹੈ ਹੁਣ ਅਕਾਲੀ ਦਲ ਦਾ?
ਹੈ ਜੀ।
ਬਦਲ
ਆ ਜਿਹੜੇ ਹੁਣ ਮੁੰਡੇ ਮਾਦੇ ਉੱਠੀ ਜਾਂਦੇ ਨੇ ਜੀ।
ਕੀ ਅੰਮ੍ਰਿਤਪਾਲ ਹੋਣੀ?
ਹਾਂ ਜੀ, ਇਹ ਹੋਈ ਜਾਂਦੇ ਨੇ ਜੀ।
ਅੱਛਾ, ਨਹੀਂ ਅੰਮ੍ਰਿਤਪਾਲ ਤਾਂ ਅਗਲੇ ਨੇ ਜੇਲ੍ਹ 'ਚ ਬੰਦ ਕੀਤਾ ਹੋਇਆ।
ਹਾਂ, ਉਹ ਸੀ, ਉਹ ਕਹਿੰਦੇ ਨੇ ਵੀ ਛੱਡਣ ਉਹਨੂੰ।
ਅੱਛਾ। ਤੇ ਤੁਹਾਨੂੰ ਲੱਗਦਾ ਵੀ ਰਸਤਾ ਨਿਕਲੂਗਾ ਜੀ ਕੋਈ?
ਦੇਖੋ, ਰੱਬ ਹੀ ਜਾਣਦਾ, ਕੋਈ ਭੇਤ ਨਹੀਂ ਇਹਨਾਂ ਦਾ, ਨਾ ਤਾਂ ਕੋਈ ਸਰਕਾਰ।
ਬਾਦਲ ਨੇ ਸਾਰੀਆਂ ਗਲਤੀਆਂ ਮੰਨ ਲਈਆਂ ਆਪਣੀਆਂ, ਤੇ ਤੁਸੀਂ ਸਮਝਦੇ ਹੋ ਕਿ ਬਖਸ਼ ਦੇਣਾ ਚਾਹੀਦਾ ਹੁਣ?
ਹਾਂ, ਜਿਹੜਾ ਕੋਈ ਗਲਤੀ ਕਰਦਾ ਫਿਰ ਗਲਤੀ ਦਾ ਇਨਸਾਫ ਮਿਲਣਾ ਹੀ ਚਾਹੀਦਾ ਜੀ।
ਨਹੀਂ, ਚਲੋ ਹੁਣ ਤਾਂ ਮੰਨ ਗਿਆ ਨਾ, ਹੁਣ ਬਖਸ਼ ਦੇਣਾ ਚਾਹੀਦਾ ਜਾਂ ਉਹਨੂੰ ਕੱਢਣਾ ਚਾਹੀਦਾ, ਸਿਆਸਤ 'ਚੋਂ ਦੂਰ ਕਰਨਾ ਚਾਹੀਦਾ?
ਜਦੋਂ ਗਲਤੀਆਂ ਕਰਕੇ ਫਿਰ ਕੱਢਣਾ ਹੀ ਚਾਹੀਦਾ, ਜਦੋਂ ਗਲਤੀ ਕਰਕੇ ਪਿੱਛੋਂ ਮੰਨ ਜੇ ਫਿਰ ਉਹਦਾ ਕੀ ਹੋਇਆ ਜੀ? ਜਿਹੜਾ ਪਹਿਲੀ ਦੇਖ ਕੇ ਨਾ ਕਰੋ ਤਾਂ ਜੀ।
ਤੁਹਾਡਾ ਵੀ ਇਹੀ ਵਿਚਾਰ ਹੈ? ਤੁਹਾਡਾ ਕੀ ਵਿਚਾਰ ਹੈ?
ਇਹ ਤਾਂ ਹੁਣ ਜਥੇਦਾਰਾਂ ਦੀ ਵਿਚਾਰ ਆ, ਆਪਣੇ ਵਿਚਾਰਾਂ ਨਾਲ ਤਾਂ ਕਿੱਥੋਂ ਚੱਲੂਗਾ।
ਨਹੀਂ, ਚਲੋ ਕੌਮ ਦੇ ਵਿਚਾਰ ਨਾਲ ਹੀ ਹੈ ਨਾ ਜੀ।
ਆਪਣੇ ਵਿਚਾਰਾਂ ਨਾਲ ਤਾਂ ਕਰਦੇ ਨਹੀਂ ਉਹ, ਜੇ
ਜੇ ਜਥੇਦਾਰਾਂ ਨੇ ਵੀ ਉਹ ਫੈਸਲਾ ਲਿਆ ਤਾਂ ਕੌਮ ਦੀਆਂ ਭਾਵਨਾਵਾਂ ਦੇ ਹਿਸਾਬ ਨਾਲ ਹੀ ਲਿਆ ਨਾ।
ਆਪਣੇ ਨਾਲ ਤਾਂ ਕਰ ਲੈਂਦੇ ਨਹੀਂ ਉਹ, ਆਪਣੇ ਫੈਸਲੇ ਕਿੱਥੇ ਲੈਂਦੇ ਨੇ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਜਥੇਦਾਰ ਫਿਰ ਕੌਣ ਚਲਾਉਂਦਾ, ਕਿਵੇਂ ਲੈਂਦੇ ਨੇ ਫੈਸਲੇ?
ਹੈ
ਜਥੇਦਾਰ ਕਿਵੇਂ ਲੈਂਦੇ ਨੇ?
ਤੇ ਉਹ ਤਾਂ ਹੁਣ ਆਪਦੇ ਹਿਸਾਬ ਨਾਲ ਹੀ ਲੈਣਗੇ, ਆਪਣੇ ਹਿਸਾਬ ਨਾਲ ਨਹੀਂ ਨਾ ਲੈਂਦੇ।
ਠੀਕ ਆ। ਬੱਚੇ ਵੀ ਨੇ, ਉਹਨਾਂ ਦੇ ਘਰ ਦੇ ਵੀ ਨੇ, ਉਹਨਾਂ ਦੇ ਬਜ਼ੁਰਗ ਵੀ ਨੇ, ਆਪਾਂ ਪੁੱਛਦੇ ਹਾਂ। ਕੀ ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਜੀ ਇੰਦਰਜੀਤ ਸਿੰਘ।
ਇੰਦਰਜੀਤ ਸਿੰਘ।
ਹਾਂਜੀ।
ਤੁਸੀਂ ਆਏ ਹੋ, ਕੀ ਤੁਹਾਡੇ ਮਨ 'ਚ ਭਾਵਨਾ ਕੀ ਹੈ?
ਮਨ 'ਚ ਜੀ ਆਹੀ ਭਾਵਨਾ ਬਸ ਵੀ ਦਰਸ਼ਨ ਕਰ ਲਈਏ, ਨੀਹਾਂ ਨੀਹਾਂ 'ਚ ਚਿਣੇ ਸੀ ਸਾਹਿਬਜ਼ਾਦੇ ਵੀ ਉਹਨਾਂ ਨੂੰ ਦੇਖ ਲਈਏ ਅਤੇ ਸਿੱਖਿਆ ਪ੍ਰਾਪਤ ਕਰੀਏ ਕੁਝ।
ਜੀ, ਇਹ ਤੁਸੀਂ ਤੁਹਾਡੇ ਕੌਣ ਆਇਆ? ਤੁਹਾਡੇ ਮਦਰ ਫਾਦਰ ਵੀ ਆਏ ਨਾਲ?
ਜੀ ਆ ਮੇਰੇ ਮਦਰ ਨੇ, ਆ ਮਾਮਾ ਜੀ, ਆ ਮਾਮੀ ਜੀ, ਹਾਂਜੀ, ਸਾਰੇ ਆਏ ਨੇ ਜੀ।
ਸਾਰਾ ਪਰਿਵਾਰ ਆਇਆ ਜੀ? ਅੱਛਾ, ਤੁਸੀਂ ਬੱਚਿਆਂ ਨੂੰ ਜਦੋਂ ਲੈ ਕੇ ਆਉਂਦੇ ਹੋ ਜੀ, ਬੱਚਿਆਂ ਨੂੰ ਤੁਸੀਂ ਲੈ ਕੇ ਆਏ ਹੋ ਤਾਂ ਕੀ ਕਹਿ ਕੇ ਲੈ ਕੇ ਆਉਂਦੇ ਹੋ? ਬੱਚੇ ਕੀ ਤੁਹਾਨੂੰ ਸਵਾਲ ਕਰਦੇ ਨੇ, ਕੀ ਤੁਸੀਂ ਉਹਨਾਂ ਨੂੰ ਦੱਸਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਜੀ, ਸਾਡਾ ਫਰਜ਼ ਵੀ ਆ, ਪਿਛਲੇ ਵਾਰ ਵੀ ਆਏ ਸੀ ਬੱਚਿਆਂ ਨੂੰ ਲੈ ਕੇ ਔਰ ਪਿਛਲੀ ਵਾਰ ਇਹਨਾਂ ਦੇ ਪਟਕੇ ਸੀ ਜੀ। ਇਸ ਵਾਰ ਬੱਚਿਆਂ ਨੇ ਖੁਦ ਕਿਹਾ ਵੀ ਅਸੀਂ ਦਸਤਾਰ ਸਜਾ ਕੇ ਜਾਣਾ ਜੀ। ਇਸ ਵਾਰ ਬੱਚਿਆਂ ਨੂੰ ਦਸਤਾਰ ਸਜਾ ਕੇ ਲੈ ਕੇ ਆਇਆ ਜੀ।
ਜੀ।
ਮੇਰੇ ਸਾਡੂ ਸਾਹਿਬ ਜੀ ਆਏ ਨੇ ਨਾਲ ਜੀ।
ਅੱਛਾ।
ਇਹਨਾਂ ਨੂੰ ਵੀ ਚਲੋ ਮਹਾਰਾਜ ਦੀ ਹੁਣ ਕਿਰਪਾ ਕਰਨ ਵੀ ਅੰਮ੍ਰਿਤਪਾਨ ਕਰਨ ਬਾਰੇ ਵੀ ਵਿਚਾਰ ਕਰ ਰਹੇ ਨੇ ਜੀ, ਤਾਂ ਕਰਕੇ ਸਾਰੇ ਪਰਿਵਾਰ ਦੇ ਨਾਲ ਹੀ ਆਇਆ ਜੀ।
ਅੱਛਾ। ਅੱਛਾ, ਤੇ ਤੁਹਾਨੂੰ ਕੀ ਲੱਗਦਾ ਜਿਹੜੇ ਛੋਟੇ ਬੱਚੇ ਆ ਉਹਨਾਂ ਤੇ ਕੀ ਅਸਰ ਹੁੰਦਾ ਇੱਥੇ ਆ ਕੇ ਜਦੋਂ ਆਉਂਦੇ ਨੇ? ਤੁਹਾਨੂੰ ਬਦਲਦੇ ਨੇ, ਤੁਹਾਨੂੰ ਲੱਗਦਾ ਉਹਨਾਂ ਤੇ ਫਰਕ ਪੈਂਦਾ ਕੋਈ?
ਹਾਂਜੀ ਵਾਹਿਗੁਰੂ ਜੀ, ਬਹੁਤ ਫਰਕ ਪੈਂਦਾ ਜੀ। ਬੱਚੇ ਪੁੱਛਦੇ ਨੇ ਵੀ ਆਪਾਂ ਕਿਸ ਜਗ੍ਹਾ ਤੇ ਆਏ ਆ। ਚਲੋ ਫਿਰ ਇਤਿਹਾਸ ਦੇ ਨਾਲ ਜਿੰਨਾ ਕੁ ਆਪਾਂ ਨੂੰ ਪਤਾ ਜੀ, ਆਪਾਂ ਜਾਣੂ ਕਰਾਉਣੇ ਆ।
ਹੂੰ
ਬਾਕੀ ਗੁਰੂ ਘਰ ਵਗੈਰਾ ਨਾਲ ਤਾਂ ਜੁੜੇ ਹੋਏ ਹੈਗੇ ਆ ਜੀ।
ਜੀ।
ਤੇ ਜਿਵੇਂ ਜਿਵੇਂ ਬੱਚੇ ਸਵਾਲ ਕਰਦੇ ਨੇ ਦੱਸੀ ਦਾ, ਚਲੋ ਹੌਲੀ ਹੌਲੀ ਆਪੇ ਗੁਰੂ ਮਹਾਰਾਜ ਗਿਆਨ ਬਖਸ਼ਣਗੇ ਜੀ ਬੱਚਿਆਂ ਨੂੰ।
ਤੁਸੀਂ ਕੀ ਪੁੱਛਿਆ ਜੀ ਇਹਨਾਂ ਤੋਂ? ਪੁੱਛਦੇ ਹੋ ਕੁਛ ਤੁਸੀਂ? ਦੱਸੋ, ਆਪਣਾ ਨਾਂ ਦੱਸੋ।
ਰਸ਼ਨਦੀਪ ਸਿੰਘ।
ਅੱਛਾ, ਤੁਸੀਂ ਇੱਥੇ ਜਦੋਂ ਆਉਂਦੇ ਹੋ ਫਿਰ ਬਾਅਦ ਚੋਂ ਜਾ ਕੇ ਪੁੱਛਦੇ ਹੋ ਘਰ, ਕੀ ਇਤਿਹਾਸ ਬਾਰੇ ਕਰਦੇ ਹੋ ਗੱਲ?
ਹਾਂਜੀ।
ਅੱਛਾ, ਕੀ ਪੁੱਛਦੇ ਹੋ?
ਅਸੀਂ ਜਿਵੇਂ ਇੱਥੇ ਦਾ ਇਤਿਹਾਸ ਬਾਰੇ ਪੁੱਛਦੇ ਹਾਂ ਜੀ।
ਅੱਛਾ, ਠੀਕ ਹੈ। ਇੱਕ ਚੀਜ਼ ਹੋਰ ਦੱਸੋ ਜੀ, ਜਿਵੇਂ ਮੰਨ ਲਓ ਇਹ ਤੁਸੀਂ ਚਲੋ ਆਏ ਹੋ ਇੱਥੇ, ਭਾਵਨਾ ਲੈ ਕੇ ਆਏ ਹੋ, ਤੁਹਾਡੇ ਨਾਲ ਲੇਡੀਜ਼ ਵੀ ਨੇ, ਮਤਲਬ ਕਿ ਇਹ ਤੁਸੀਂ ਇੱਥੇ ਜਿਹੜਾ ਸਾਰਾ ਮਾਹੌਲ ਹੈ ਉਹਦੇ ਤੋਂ ਸੰਤੁਸ਼ਟ ਹੋ ਜਾਂ ਤੁਹਾਨੂੰ ਲੱਗਦਾ ਵੀ ਕਮੀਆਂ ਕਮਜ਼ੋਰੀਆਂ ਨੇ ਕੋਈ?
ਹਾਂਜੀ ਵਾਹਿਗੁਰੂ ਜੀ, ਪਹਿਲਾਂ ਨਾਲੋਂ ਤਾਂ ਦੇਖੋ ਬਹੁਤ ਫਰਕ ਆ ਜੀ, ਹੈ ਨਾ। ਜਿਵੇਂ ਹੁਣ ਨਵੇਂ ਨੌਜਵਾਨ ਮੁੰਡੇ ਸਾਰੇ ਦਸਤਾਰਾਂ ਸਜਾ ਕੇ ਆਏ ਨੇ ਜੀ, ਤੇ ਪਹਿਲਾਂ ਨਾਲੋਂ ਮਤਲਬ ਜਿਹੜਾ ਮਾਹੌਲ ਆ ਜੀ ਬਹੁਤ ਹੀ ਵਧੀਆ ਹੋ ਚੁੱਕਿਆ, ਹੈ ਨਾ। ਜਿੱਦਾਂ ਮੈਂ ਬਚਪਨ ਤੋਂ ਆਉਂਦਾ ਜੀ, ਛੋਟਾ ਜਿਹਾ ਹੁੰਦਾ ਸੀਗਾ ਮੈਂ ਆਉਂਦਾ ਸੀਗਾ, ਮੈਂ ਦੇਖਦਾ ਸੀਗਾ ਇੱਥੇ ਆਰਕੈਸਟਰਾ ਵਗੈਰਾ ਵੀ ਲੱਗਦੀਆਂ ਸੀ ਕਿਸੇ ਟਾਈਮ, ਤੇ ਹੋਰ ਝੂਲੇ ਝਾਲੇ ਵਗੈਰਾ ਦਾ ਵੀ ਮਤਲਬ ਵੀ ਮਾਹੌਲ ਉਦੋਂ ਉਸ ਟਾਈਮ ਇੰਨਾ ਵਧੀਆ ਨਹੀਂ ਸੀਗਾ ਜੀ।
ਹੁਣ ਦੇਖੀਦਾ ਜੀ ਨੌਜਵਾਨ ਸਾਰੇ ਦਸਤਾਰਾਂ ਸਜਾ ਕੇ ਆਏ ਨੇ ਹਨਾ, ਔਰ ਤਕਰੀਬਨ ਮਾਹੌਲ ਵੀ 95% ਬਹੁਤ ਵਧੀਆ ਲੱਗ ਰਿਹਾ ਜੀ ਸੰਗਤ ਦਾ ਪਿਆਰ ਦੇਖ ਕੇ ਹਨਾ। ਸ਼ਾਂਤੀ ਪੂਰਵਕ ਸਾਰੀ ਸੰਗਤ ਹਨਾ ਵਾਹਿਗੁਰੂ ਦਾ ਜਾਪ ਕਰਦੀ ਜਿੱਧਰ ਨੂੰ ਵੀ ਜਾ ਰਹੀ ਆ, ਕੋਈ ਹੁੱਲੜਬਾਜ਼ੀ ਨਹੀਂ ਹੈਗੀ ਹਨਾ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਨੌਜਵਾਨ ਸਭ ਤੋਂ ਵੱਧ ਦੇਖਣ ਨੂੰ ਮਿਲਿਆ ਜੀ।
ਅੱਛਾ, ਪਹਿਲਾਂ ਨਹੀਂ ਸੀ ਹੁੰਦੇ ਇੰਨੇ?
ਪਹਿਲਾਂ ਬਹੁਤ ਘੱਟ ਸੀਗਾ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਬਚਪਨ ਤੋਂ ਜੁੜਿਆਂਗਾ, ਲੇਕਿਨ ਬਚਪਨ ਦੇ ਵਿੱਚ ਚਲੋ ਸਾਨੂੰ ਵੀ ਇੰਨੀ ਗੁਰੂ ਮਹਾਰਾਜ ਦੀ ਸੋਝੀ ਨਹੀਂ ਸੀ ਜੀ, ਅਸੀਂ ਵੀ ਮਤਲਬ ਕੁਛ ਇਸ ਤਰ੍ਹਾਂ ਹੀ ਸੀਗੇ, ਲੇਕਿਨ ਹੁਣ ਜਿਹੜਾ ਬਹੁਤ ਫਰਕ ਆ ਗਿਆ ਜੀ ਪਹਿਲਾਂ ਨਾਲੋਂ।
ਬਹੁਤ ਫਰਕ ਆ ਗਿਆ।
ਹਾਂਜੀ।
ਇਸ ਵੇਲੇ ਜੀ ਅਸੀਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਦੇ ਬਾਹਰ ਖੜੇ ਹਾਂ। ਇੱਥੇ ਸ਼ਹੀਦੀ ਜੋੜ ਮੇਲ ਚੱਲ ਰਿਹਾ ਆ। ਦੋ ਸਿੱਖ ਨੌਜਵਾਨ ਨੇ ਸਾਡੇ ਨਾਲ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਇਹ ਇਸ ਸਾਰੇ ਦੇ ਵਿੱਚ ਇਹਨਾਂ ਦੀ ਅਕੀਦਤ ਹੈ ਤੇ ਉਸ ਤੋਂ ਬਾਅਦ ਜੋ ਹੁਣ ਕਰੰਟ ਹਾਲਾਤ ਚੱਲ ਰਹੇ ਆ ਸਿੱਖ ਕੌਮ ਦੇ, ਉਹਦੇ ਬਾਰੇ ਇਹਨਾਂ ਦੀ ਕੀ ਰਾਏ ਹੈ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣੀ ਜਾਣ ਪਛਾਣ ਕਰਾਓ ਜੀ, ਕਿਹੜੇ ਪਿੰਡ ਤੋਂ ਆਏ ਹੋ, ਕੀ ਤੁਹਾਡਾ ਨਾਂ ਹੈ?
ਬਈ ਨਾਮ ਹੈਗਾ ਹਰਮਨਜੋਤ ਸਿੰਘ ਲੁਧਿਆਣੇ ਤੋਂ ਆ ਜੀ।
ਜੀ। ਲੁਧਿਆਣੇ ਤੋਂ।
ਹਾਂਜੀ।
ਤੁਸੀਂ ਬਾਬਾ ਜੀ?
ਮੈਂ ਲੁਧਿਆਣੇ ਤੋਂ ਹੀ ਹਾਂ, ਗੁਰਸ਼ਰਨ ਸਿੰਘ ਨਾਮ ਹੈ ਜੀ ਮੇਰਾ।
ਗੁਰਸ਼ਰਨ ਸਿੰਘ ਜੀ। ਹਰਮਨਜੋਤ ਜੀ, ਕੀ ਤੁਸੀਂ ਜਦੋਂ ਇੱਥੇ ਆਉਂਦੇ ਹੋ, ਪਹਿਲਾਂ ਵੀ ਆਏ ਹੋ ਜਾਂ ਇਸ ਵਾਰ ਹੀ ਆਏ ਹੋ, ਜਦੋਂ ਵੀ ਤੁਹਾਡੇ ਮਨ 'ਚ ਇਹ ਖਿਆਲ ਆਉਂਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਜਾਂ ਇੱਥੇ ਅਕੀਦਤ ਤੁਸੀਂ ਆ ਕੇ ਕਰਦੇ ਹੋ, ਮੱਥਾ ਟੇਕਦੇ ਹੋ ਜਾਂ ਜੋ ਵੀ ਦਰਸ਼ਨ ਕਰਦੇ ਹੋ, ਕੀ ਤੁਹਾਡੀਆਂ ਭਾਵਨਾਵਾਂ ਹੁੰਦੀਆਂ ਨੇ?
ਬਈ ਮੇਨ ਤਾਂ ਪਹਿਲੇ ਗੱਲ ਇਹ ਆ ਵੀ ਆਪਣੇ ਇਤਿਹਾਸ ਦੇ ਨਾਲ ਜੁੜਾਂਗੇ ਤਾਂ ਤਾਂ ਹੀ ਸਾਡੀ ਭਾਵਨਾ ਦੇ ਵਿੱਚ ਫਰਕ ਪਊਗਾ।
ਜੀ।
ਜੇ ਹੁਣ ਇਤਿਹਾਸ ਹੀ ਨਹੀਂ ਸਾਨੂੰ ਪਤਾ ਹੈਗਾ ਤਾਂ ਫਿਰ ਸਾਡੀ ਭਾਵਨਾ, ਕਿਸੇ ਦੀ ਭਾਵਨਾ ਕਿੱਦਾਂ ਦੀ ਹੈ, ਕਿਸੇ ਦੀ ਕਿੱਦਾਂ ਦੀ ਹੈ। ਠੀਕ ਹੈ ਜੀ।
ਹੂੰ ਹੂੰ
ਹੁਣ ਅਸੀਂ ਇੱਥੇ ਆਈਦਾ, ਦਰਸ਼ਨ ਮੇਲੇ ਕਰੀਦੇ ਆ ਗੁਰਦੁਆਰੇ, ਤਾਂ ਜਦੋਂ ਵੀ ਅਸੀਂ ਇਸ ਏਰੀਏ 'ਚੋਂ ਲੰਘੀਦਾ ਮੱਥਾ ਟੇਕ ਕੇ ਜਾਈਦਾ। ਮੇਨ ਤਾਂ ਹੈ ਜੀ ਸੰਗਤ ਦੇ ਦਰਸ਼ਨ ਆ, ਖਾਲਸਾ ਪੰਥ ਦਾ ਦਰਸ਼ਨ ਆ।
ਹੂੰ
ਮਹਾਰਾਜ ਨੇ ਕਿਹਾ ਆ ਵੀ ਜੇ ਮੇਰੇ ਦਰਸ਼ਨ ਦੀਦਾਰੇ ਕਰਨੇ ਆ ਤਾਂ ਖਾਲਸਾ ਪੰਥ ਦੇ ਦਰਸ਼ਨ ਦੀਦਾਰੇ ਤੇ ਮੇਰੇ ਦੀਦਾਰੇ ਹੋਣਗੇ। ਦੀਦਾਰੇ ਵੀ ਤਾਂ ਹੋਣਗੇ ਜੇ ਅਸੀਂ ਆਪ ਗੁਰੂ ਦੇ ਲੜ ਲੱਗਾਂਗੇ, ਬਾਣੀ ਬਾਣੇ ਦੇ ਧਾਰਨੀ ਹੋਵਾਂਗੇ।
ਹੂੰ
ਮੇਨ ਦਿੱਕਤ ਤਾਂ ਇਹੀ ਆ ਵੀ ਉਰੇ ਆਈਦਾ ਆ, ਦੇਖੀਦਾ ਆ, ਸੰਗਤ ਬਹੁਤ ਜ਼ਿਆਦਾ, ਇਕੱਠ ਬਹੁਤ ਜ਼ਿਆਦਾ ਹੁੰਦਾ ਆ, ਪਰ ਗੁਰੂ ਦੀ ਮਰਿਆਦਾ ਅਨੁਸਾਰ ਗੁਰੂ ਦੇ ਬਾਣੇ ਬਾਣੀ ਦੇ ਆਧਾਰ 'ਤੇ ਉਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਜੀ।
ਜੀ ਜੀ। ਤੇ ਗੁਰਸ਼ਰਨ ਜੀ, ਤੁਹਾਨੂੰ ਕੀ ਲੱਗਦਾ, ਇਹਨਾਂ ਨੇ ਕਿਹਾ ਕਿ ਕੁਛ ਬਹੁਤ ਸਾਰੀ ਸੰਗਤ ਆਉਂਦੀ ਹੈ ਪਰ ਜੋ ਮਰਿਆਦਾ ਜੋ ਗੁਰੂ ਪੰਥ ਦੀ ਉਹਦੇ ਅਨੁਸਾਰ ਹੀ ਨਹੀਂ ਹੁੰਦਾ, ਤੁਹਾਡਾ ਕੀ ਮਨ ਹੈ ਵੀ ਕੀ ਚੀਜ਼ਾਂ ਇੱਥੇ ਹੋਣੀਆਂ ਚਾਹੀਦੀਆਂ ਨੇ, ਤੁਹਾਨੂੰ ਕੀ ਲੱਗਦਾ?
ਕਹਿ ਤਾਂ ਬਿਲਕੁਲ ਠੀਕ ਨੇ ਜ਼ਿਆਦਾਤਰ ਮਤਲਬ ਆਪਾਂ ਤਾਂ ਇਹ ਚੀਜ਼ ਨੂੰ ਇਗਨੋਰ ਕਰਨਾ ਚਾਹੁੰਦੇ ਹਾਂ, ਪਰ ਫਿਰ ਵੀ ਜਿਹੜੇ ਹੁੱਲੜਬਾਜ਼ ਲੋਕ ਨੇ ਉਹਨਾਂ 'ਤੇ ਗੁੱਸਾ ਵੀ ਆਉਂਦਾ, ਪਰ ਕੁਛ ਕਹਿ ਨਹੀਂ ਸਕਦੇ। ਆਪਾਂ ਮੱਥਾ ਟੇਕਣ ਆਏ ਹਾਂ, ਮੱਥਾ ਟੇਕੀਦਾ, ਦਰਸ਼ਨ ਦੀਦਾਰ ਕਰੀਦੇ ਨੇ ਅਤੇ ਇਹਨਾਂ ਗੱਲਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੀ। ਬਾਕੀ ਅਸੀਂ ਇੱਛਾ ਇਹੀ ਕਰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਨੌਜਵਾਨੀ ਸਿੱਖੀ ਨਾਲ ਜੁੜੇ ਅਤੇ ਗੁਰੂ ਦੇ ਲੜ ਲੱਗੇ।
ਬਾਬਾ ਜੀ, ਤੁਸੀਂ ਇੱਕ ਚੀਜ਼ ਹੋਰ ਦੱਸੋ, ਜਿਹਦਾ ਇੱਕ ਤਾਂ ਇੱਥੇ ਭਾਵਨਾ ਨਾਲ ਸੰਗਤ ਆਉਂਦੀ ਆ, ਸਾਰਾ ਠੀਕ ਆ, ਪਰ ਆਪਾਂ ਦੂਜੇ ਪਾਸੇ ਦੇਖ ਰਹੇ ਹਾਂ, ਚਾਹੇ ਉਹ ਸਿੱਖ ਸੰਸਥਾਵਾਂ ਦਾ ਜੋ ਹਾਲ ਹੈ ਜਾਂ ਜੋ ਅਕਾਲੀ ਦਲ ਦਾ ਹਾਲ ਹੈ ਜਾਂ ਜਿਹੜੀਆਂ ਉਸ ਤੋਂ ਬਾਹਰਲੇ ਗਰੁੱਪ ਨੇ ਉਹਨਾਂ ਦਾ ਹਾਲ ਹੈ, ਤਾਂ ਇਸ ਟਾਈਮ 'ਤੇ ਤੁਸੀਂ ਜਿਹੜਾ ਸਿੱਖ ਕੌਮ ਦਾ ਜਿਹੜਾ ਇੱਕ ਸਟੇਟਸ ਹੈ ਉਹਨੂੰ ਤੁਸੀਂ ਕਿੱਥੇ ਦੇਖ ਰਹੇ ਹੋ?
ਬਈ ਜਿਹੜੀ ਰਾਜਨੀਤੀ ਆ, ਮਹਾਰਾਜ ਨੇ ਕਿਹਾ ਵੀ ਰਾਜਨੀਤੀ ਪੜ੍ਹਨੀ ਤੇ ਕਰਨੀ ਇਹ ਦੋਨੇ ਹੀ ਲਾਜ਼ਮੀ ਆ। ਹੁਣ ਜੇ ਅਸੀਂ ਰਾਜਨੀਤੀ ਪੜ੍ਹਾਂਗੇ ਤਾਂ ਤਾਂ ਹੀ ਕਰਾਂਗੇ। ਹੁਣ ਸਾਡੇ ਦੀ ਕਮੀ ਇਹੀ ਆ ਵੀ ਅਸੀਂ ਰਾਜਨੀਤੀ ਪੜ੍ਹਦੇ ਨਹੀਂ, ਸਿਰਫ ਕਰਦੇ ਆ। ਕਦੇ ਝੰਡੇ ਅਕਾਲੀਆਂ ਦੇ ਚੱਕ ਲੈਂਦੇ, ਕਦੇ ਕਾਂਗਰਸੀਆਂ ਦੇ, ਕਦੀ ਆਮ ਆਦਮੀ ਪਾਰਟੀ ਦੇ। ਮੇਨ ਤਾਂ ਸਾਡੇ 'ਚ ਇਹ ਕਮੀ ਆ ਵੀ ਸਾਨੂੰ ਇੱਕ ਡਾਇਰੈਕਸ਼ਨ ਦੇਣ ਵਾਲਾ ਮੇਨ ਲੀਡਰ ਚਾਹੀਦਾ। ਲੀਡਰ ਵੀ ਸਾਨੂੰ ਇਹੋ ਜਿਹਾ ਚਾਹੀਦਾ ਵੀ ਜਿਹੜਾ ਗੁਰੂ ਦੀ ਮਰਿਆਦਾ ਅਨੁਸਾਰ ਜਿਹੜਾ ਹਰ ਪੱਖ ਤੋਂ ਆਜ਼ਾਦ ਹੋਵੇ।
ਤੇ ਤੁਹਾਨੂੰ ਇਸ ਟਾਈਮ ਤੇ ਕਿਹੜੀ ਧਿਰ ਜਾਂ ਕਿਹੜਾ ਇੰਡੀਵਿਜੂਅਲ ਕੋਈ ਲੱਗਦਾ ਕਿ ਜਿਹੜਾ ਉਸ ਪਾਸੇ ਤੁਰ ਰਿਹਾ ਜਾਂ ਲੈ ਕੇ ਜਾ ਸਕਦਾ?
ਨਹੀਂ ਬਾਬਾ ਜੀ, ਇਹ ਤਾਂ ਮਹਾਰਾਜ ਕਿਰਪਾ ਕਰਨਗੇ, ਮਹਾਰਾਜ ਨੇ ਆਪੇ ਹੀ ਭੇਜ ਦੇਣਾ ਜੀ। ਮਹਾਰਾਜ ਦੇ ਬਚਨ ਆ, ਸੂਰਜ ਉਦੇ ਤੋਂ ਲੈ ਕੇ ਅਸਤ ਤੱਕ ਮਹਾਰਾਜ ਨੇ ਕਿਹਾ ਵੀ ਰਾਜ ਭਾਗ ਦੇਵਾਂਗੇ। ਮਹਾਰਾਜ ਨੇ ਰਾਜ ਭਾਗ ਦੇਣਾ ਜ਼ਰੂਰ ਆ, ਟਾਈਮ ਲੱਗੂਗਾ, ਪਰ ਉਹੀ ਆ ਨਾ ਜੀ, ਜੇ ਮਹਾਰਾਜ ਨੇ ਇੱਕੋ ਵਾਰੀ ਹੱਲਾ ਕਰਤਾ ਤਾਂ ਵੀ ਕੋਈ ਫਾਇਦਾ ਨਹੀਂ। ਉਹਨੇ ਫੌਜ ਹੌਲੀ ਹੌਲੀ ਤਿਆਰ ਕਰਨੀ ਹੈ, ਉਹਨੂੰ ਭੀੜ ਨਹੀਂ ਚਾਹੀਦੀ।
ਤੇ ਤੁਹਾਨੂੰ ਲੱਗਦਾ ਵੀ ਹੁਣ ਕੋਈ ਸਿੱਖਾਂ ਦੀ ਨਵੀਂ ਰਾਜਨੀਤਿਕ ਪਾਰਟੀ ਬਣਨੀ ਚਾਹੀਦੀ ਹੈ ਜਾਂ ਉਹ ਜੋ ਚੱਲ ਰਿਹਾ ਉਹਦੇ ਵਿੱਚੋਂ ਹੀ ਚੀਜ਼ ਨਿਕਲ ਜਾਣੀ ਹੈ ਕੋਈ?
ਬਾਬਾ ਜੀ, ਰਾਜਨੀਤੀ ਪਾਰਟੀ ਬਣਨੀ ਚਾਹੀਦੀ ਆ। ਮਹਾਰਾਜ ਨੇ ਕਿਹਾ ਆ ਵੀ ਧਰਮ ਤੋਂ ਬਗੈਰ ਰਾਜ ਨਹੀਂ ਚੱਲ ਸਕਦਾ। ਆਪਾਂ ਕਈ ਵਾਰੀ ਦੋਹਰਾ ਪੁੱਠਾ ਪੜ੍ਹ ਲੈਂਦੇ ਆ ਵੀ ਰਾਜ ਬਿਨਾਂ ਨਾ ਧਰਮ ਚੱਲੇ ਹੈ, ਇਹ ਗਲਤ ਆ ਜੀ। ਧਰਮ ਤੋਂ ਬਗੈਰ ਰਾਜ ਚੱਲੇ ਨਹੀਂ ਸਕਦਾ। ਤੁਹਾਡੇ ਅੰਦਰ ਮੇਰੇ ਅੰਦਰ ਧਰਮ ਹੋਊਗਾ, ਅਸੀਂ ਤਾਂ ਹੀ ਰਾਜਨੀਤੀ ਸੱਚੀ ਸੁੱਚੀ ਕਰ ਸਕਦੇ ਹਾਂ ਜੀ। ਜੇ ਰਾਜਨੀਤੀ ਕਰਨੀ ਆ ਤਾਂ ਧਰਮ ਦੇ ਆਧਾਰ ਤੇ ਹੀ ਹੋ ਸਕਦੀ ਆ। ਬਾਣੀ ਬਾਣੇ 'ਚ ਪੱਕੇ ਹੋਵਾਂਗੇ ਤਾਂ ਹੀ ਸਾਨੂੰ ਡਾਇਰੈਕਸ਼ਨਾਂ ਮਿਲਣਗੀਆਂ, ਨਹੀਂ ਤਾਂ ਫਿਰ ਤੁਹਾਡੇ ਮੇਰੇ ਵਰਗੇ ਆਪਾਂ ਦੇ ਲਓ ਵੀ ਤੁਰੇ ਫਿਰਦੇ ਆ ਜੀ। ਇਹੀ ਆ
ਤੇ ਹੁਣ ਜਿਹੜੇ ਜਥੇਦਾਰਾਂ ਨੇ ਆਪਣਾ ਫੈਸਲਾ ਦਿੱਤਾ ਅਕਾਲੀ ਦਲ ਬਾਦਲ ਦੇ ਖਿਲਾਫ ਦਿੱਤਾ ਜਾਂ ਉਹਨਾਂ ਦੇ ਬਾਰੇ ਜੋ ਵੀ ਉਹਨਾਂ ਦੇ ਕਾਰਨਾਮੇ ਰਹੇ ਆ, ਜਾਂ ਤੁਹਾਨੂੰ ਕੀ ਲੱਗਦਾ ਵੀ ਹੁਣ ਸਾਰੇ ਚੀਜ਼ਾਂ ਸੈਟਲ ਹੋ ਗਈਆਂ ਕਿ ਹਲੇ ਵੀ ਰਸਤਾ ਵਿਖੜਾ ਪੈਂਦਾ ਅੱਗੇ?
ਬਾਈ। ਪਹਿਲੇ ਤਾਂ ਇਹ ਦੇਖਣਾ ਪੈਣਾ ਵੀ ਗੁਰੂ ਦੀ ਮਰਿਆਦਾ ਅਨੁਸਾਰ ਆਜ਼ਾਦ ਕਿਹੜਾ ਆ, ਠੀਕ ਆ ਜੀ। ਤਖਤਾਂ ਦੇ ਉੱਤੇ ਬੈਠੇ ਹੋਏ ਜਿੰਨੇ ਵੀ ਆਪਣੇ ਅਕਾਲ ਤਖਤ ਦੇ ਜਥੇਦਾਰ ਹੈਗੇ ਨੇ, ਸਤਿਕਾਰਯੋਗ ਨੇ, ਆਪਾਂ ਇਹ ਨਹੀਂ ਕਹਿੰਦੇ, ਪਰ ਉਹਨਾਂ ਨੂੰ ਪਹਿਲੇ ਤਾਂ ਇਹ ਦੇਖੋ ਵੀ ਉਹ ਕਿੱਥੇ ਤੱਕ ਆਜ਼ਾਦ ਨੇ, ਆਜ਼ਾਦ ਹੋ ਕੇ ਫੈਸਲਾ ਲੈ ਸਕਦੇ ਨੇ।
ਹੂੰ ਹੂੰ
ਠੀਕ ਹੈ ਜੀ। ਬਾਬਾ ਅਕਾਲੀ ਫੂਲਾ ਸਿੰਘ ਜੀ ਸੀਗੇ, ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੇ ਫੜ ਲਿਆ ਸੀ, ਫੜਿਆ ਸੀ, ਇਹ ਸਭ ਨੇ ਇਤਿਹਾਸ ਪੜ੍ਹਿਆ ਹੋਇਆ।
ਹੂੰ ਬਿਲਕੁਲ।
ਠੀਕ ਹੈ ਜੀ। ਹਾਂਜੀ, ਉਹ ਪੱਖ ਦੂਜਾ ਵੀ ਉਹਨਾਂ ਨੇ ਉਹਨਾਂ ਦੀ ਸਜ਼ਾ ਤਾਂ ਮਾਫ ਕਰਤੀ ਸੀ, ਕਹਿੰਦੇ ਵੀ ਤੂੰ ਸਾਡੀ ਸਜ਼ਾ ਐਕਸੈਪਟ ਕੀਤੀ ਆ।
ਹੂੰ
ਠੀਕ ਹੈ ਜੀ। ਹੁਣ ਉਹੀ ਆ ਵੀ ਉਹਨਾਂ ਵਰਗਾ ਕੋਈ ਲੀਡਰ ਸਾਡੇ 'ਚ ਬਹੁਤ ਵੱਡੀ ਕਮੀ ਆ ਵੀ ਸਾਨੂੰ ਉਹੋ ਜਿਹਾ ਲੀਡਰ ਮਿਲ ਨਹੀਂ ਰਿਹਾ।
ਅਕਾਲ ਪੁਰਖ ਮਹਾਰਾਜ ਕਰਨਗੇ ਕਿਰਪਾ, ਆਉਣਗੇ, ਜਿੱਦਣ ਆਉਣਗੇ ਤਾਂ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ ਜੀ।
ਤੁਹਾਨੂੰ ਵੀ ਲੱਗਦਾ ਜੀ ਇਦਾਂ ਹੀ ਹੈ? ਮਤਲਬ ਕਿ ਹੁਣ ਜੋ ਸਥਿਤੀ ਹੈ ਅਕਾਲੀ ਦਲ ਦੀ ਜਾਂ ਕੌਮ ਦੀ, ਤੁਹਾਨੂੰ ਕੀ ਲੱਗਦਾ ਵੀ ਕੀ ਹੱਲ ਕੀ ਨਜ਼ਰ ਆ ਰਿਹਾ?
ਨਹੀਂ, ਇਸ ਟਾਈਮ ਕੋਈ ਐਸੀ ਮਤਲਬ ਹੈ ਨਹੀਂ ਪਾਰਟੀ ਜਿਹਨੂੰ ਅਸੀਂ ਕਹਿ ਸਕੀਏ ਵੀ ਸਿੱਖ ਕੌਮ ਦੇ ਮੂਹਰੇ ਹੋ ਕੇ ਕਰ ਸਕਦੀ ਸੇਵਾ, ਕੋਈ ਇਹੋ ਜਿਹੀ ਪਾਰਟੀ ਹੈ ਨਹੀਂ ਫਿਲਹਾਲ। ਹਾਂਜੀ।
ਕੋਈ ਤੁਹਾਨੂੰ ਇੰਡੀਵਿਜੂਅਲ ਲੱਗਦਾ ਕੋਈ ਜਿਹੜਾ ਲੈ ਕੇ ਜਾ ਸਕਦਾ, ਕੋਈ ਇੰਡੀਵਿਜੂਅਲ ਹੋਵੇ?
ਇੰਡੀਵਿਜੂਅਲ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਠੇ ਸੀਗੇ, ਪਰ ਹੁਣ ਤੁਹਾਨੂੰ ਪਤਾ ਹੀ ਜੋ ਉਹਨਾਂ ਨਾਲ ਹੋਇਆ ਨਾ।
ਜੀ,
ਹੁਣ ਜੇ ਉਹ ਬਾਹਰ ਆ ਕੇ ਕੁਝ ਕਰਨ ਤਾਂ ਅੱਗੇ ਦੇਖਾਂਗੇ ਕੀ ਹੁੰਦਾ। ਫਿਲਹਾਲ ਐਸਾ ਕੋਈ ਨਹੀਂ ਹੈ।
ਠੀਕ ਹੈ। ਇਹ ਸਾਰੇ ਦੇ ਵਿੱਚ ਬਾਬਾ ਜੀ ਤੁਹਾਡਾ ਕੋਈ ਸੁਜੈਸ਼ਨ ਹੋਵੇ, ਕੋਈ ਸੁਝਾਅ ਹੋਵੇ ਕੌਮ ਨੂੰ, ਜਾਂ ਜੋ ਤੁਸੀਂ ਇੱਕ ਸਿੱਖ ਦੇ ਤੌਰ ਤੇ ਸੋਚਦੇ ਹੋ, ਮਤਲਬ ਕਿ ਹਰ ਬੰਦੇ ਦਾ ਇੱਕ ਓਪੀਨੀਅਨ ਹੁੰਦਾ, ਤੁਹਾਨੂੰ ਕੀ ਲੱਗਦਾ, ਤੁਸੀਂ ਗੁਰਬਾਣੀ ਪੜ੍ਹਦੇ ਹੋ ਜਾਂ ਜੋ ਵੀ ਤੁਹਾਡਾ ਐਕਸਪੀਰੀਅੰਸ ਹੈ ਲਾਈਫ ਦਾ, ਉਹਦੇ ਵਿੱਚ ਤੁਹਾਡਾ ਕੀ ਸੁਝਾਅ ਬਣਦਾ ਜਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਾਰੀ ਜੋ ਵੀ ਖੇਡ ਆ ਨਾ ਜੀ, ਘਰ ਤੋਂ ਹੀ ਸ਼ੁਰੂ ਹੁੰਦੀ ਆ। ਘਰ ਦਾ ਮਾਹੌਲ ਜਿਹੋ ਜਿਹਾ ਹੋਊਗਾ ਤਿਹੋ ਜਿਹਾ ਹੀ ਹੋਊਗਾ ਜੀ। ਜੇ ਘਰੇ ਨਹੀਂ ਸੁੱਖ ਹੈਗਾ ਤਾਂ ਬਾਹਰ ਵੀ ਨਹੀਂ ਸੁੱਖ ਮਿਲਣਾ ਜੀ। ਘਰ ਦੇ ਵਿੱਚ ਹੀ ਬਾਣੀ ਬਾਣੇ ਦਾ ਪ੍ਰਚਾਰ ਕਰਾਂਗੇ ਤਾਂ ਤਾਂ ਹੀ ਬਾਹਰ ਆਪਾਂ ਕਰ ਸਕਦੇ ਹਾਂ ਜੀ। ਜੇ ਬਾਹਰ ਅਸੀਂ ਰੌਲਾ ਪਾਈ ਚੱਲੀਏ ਜੀ, ਐਂ ਕਰ ਲਓ, ਉਹ ਕਰ ਲਓ, ਕੁਝ ਨਹੀਂ ਹੈ ਜੀ। ਪਹਿਲੇ ਤਾਂ ਘਰੋਂ ਫੌਜ ਤਿਆਰ ਹੋਣੀ ਆ। ਅੱਜ ਅਸੀਂ ਹੋਵਾਂਗੇ, ਕੱਲ੍ਹ ਨੂੰ ਸਾਡੇ ਭੈਣ ਭਾਈ ਹੋਣਗੇ, ਫਿਰ ਚਾਚੇ ਤਾਏ ਹੋਣਗੇ, ਫਿਰ ਆਂਢ ਗੁਆਂਢ ਹੋਊਗਾ, ਫਿਰ ਇਹ ਕਿਰਪਾ ਹੋ ਸਕਦੀ ਹੈ ਜੀ। ਜੇ ਕਹੀਏ ਵੀ ਲੈ ਵੀ ਇੱਕ ਕੋਈ ਲੀਡਰ ਉੱਠੂਗਾ ਉਹੀ ਸਾਰਾ ਕੁਝ ਕਰੂਗਾ, ਉਹ ਵੀ ਨਹੀਂ ਇਕੱਲਾ ਕਰ ਸਕਦਾ ਕੁਝ, ਕਿਉਂਕਿ ਅਸੀਂ 10 ਨੂੰ ਸਮਝਾ ਲਾਂਗੇ, 5 ਨੂੰ ਸਮਝਾ ਲਾਂਗੇ ਜੀ। ਠੀਕ ਆ ਜੀ। ਸਿੱਖ ਆਪਣਾ ਦੇਖ ਲਓ, ਪੂਰਾ ਪੰਜਾਬ 'ਚ ਕਰੋੜਾਂ ਦੀ ਆਬਾਦੀ ਆ, ਕਿਹਨੂੰ ਕਿਹਨੂੰ ਜਾ ਕੇ ਇੱਕ ਬੰਦਾ ਸਮਝਾਊਗਾ?
ਜੀ,
ਠੀਕ ਆ ਜੀ। ਜੇ ਅਸੀਂ ਘਰੋਂ ਹੀ ਇਹ ਚੀਜ਼ ਸਟਾਰਟ ਕਰ ਲਈਏ ਨਾ ਬਾਬਾ ਜੀ, ਤਾਂ
ਤਾਂ ਤੁਹਾਨੂੰ ਲੱਗਦਾ ਵੀ ਬੀਬੀਆਂ ਤੋਂ ਸ਼ੁਰੂ ਹੋਊਗਾ ਫਿਰ?
ਹਾਂਜੀ ਇਹ ਤਾਂ ਹੈ ਜੀ। ਸਾਰਿਆਂ ਨਾਲੋਂ ਪਹਿਲੇ ਆਪਣੇ ਮਾਂ ਪਿਓ ਹੀ ਆ ਗੁਰੂ ਆਪਣੇ। ਠੀਕ ਹੈ ਜੀ। ਉਹ ਸਾਨੂੰ ਜਿਹੋ ਜਿਹੀ ਸਿੱਖਿਆ ਉਹਨਾਂ ਕੋਲ ਆ, ਉਹੋ ਜਿਹੀ ਸਾਡੇ ਕੋਲ ਆਊਗੀ ਜੀ। ਹੁਣ ਜੇ ਅਸੀਂ ਕਹੀਏ ਵੀ ਉਹ ਵੀ ਹੁਣ ਮੋਬਾਈਲਾਂ 'ਤੇ ਲੱਗੇ, ਆਪਾਂ ਵੀ ਲੱਗੇ ਰਹੀਏ, ਫਿਰ ਤਾਂ ਬਾਬਾ ਜੀ ਖੇਡ ਗਈ ਆ ਜੀ ਹੱਥੋਂ। ਵੀ ਇਹ ਤਾਂ ਕਲਯੁੱਗ ਦਾ ਦੌਰਾ ਮਹਾਰਾਜ ਨੇ ਆਪ ਕਿਹਾ ਹੈਗਾ, ਕਲਯੁੱਗ ਦੇ ਵਿੱਚ ਦੋ ਹੀ ਚੀਜ਼ਾਂ ਪ੍ਰਧਾਨ ਹੋਣਗੀਆਂ, ਇੱਕ ਕਾਮ ਵਾਸਨਾ, ਇੱਕ ਜੀਭ ਦਾ ਰਸ। ਇਹੀ ਚੱਲ ਰਿਹਾ ਮਹਾਰਾਜ। ਜੇ ਇਸ ਵੇਲੇ ਸਾਰਿਆਂ ਨਾਲੋਂ ਜਿਹੜਾ ਮੀਡੀਆ ਹੈਗਾ, ਮੀਡੀਆ ਨੂੰ ਇਹ ਚਾਹੀਦਾ ਵੀ ਅਸੀਂ ਸੱਚ ਦੇ ਆਧਾਰ ਤੇ ਉੱਤੇ ਚੱਲੀਏ। ਜਿਹੜੀ ਖਬਰ ਆ ਜਾਂ ਕੋਈ ਵੀ ਚੀਜ਼ ਆ, ਨੈਰੇਟਿਵ ਸਰਕਾਰ ਚਾਹੇ ਸਾਡੇ ਪ੍ਰਤੀ ਨੈਰੇਟਿਵ ਕੋਈ ਕ੍ਰੀਏਟ ਕਰਦੀ ਆ, ਅਸੀਂ ਉਹਨੂੰ ਫੇਲ ਕਰਨਾ, ਸਰਕਾਰ ਨੂੰ ਫੇਲ ਕਰਨਾ, ਉਹਦੇ ਨੈਰੇਟਿਵ ਨੂੰ ਫੇਲ ਕਰਨਾ।
ਜੀ
ਜਦੋਂ ਅਸੀਂ ਉਹਦੇ ਨੈਰੇਟਿਵ ਨੂੰ ਫੇਲ ਕਰਾਂਗੇ ਤਾਂ ਮਹਾਰਾਜ ਸੱਚ ਆਪੇ ਹੀ ਵਧੂਗਾ ਜੀ।
ਜੀ, thank you ਜੀ ਬਹੁਤ ਬਹੁਤ। ਸੋ ਇਹ ਇੱਥੇ ਆਪਾਂ ਦੋ ਸਿੱਖ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜੋ ਇੱਥੇ ਸਾਰੀ ਸੰਗਤ ਆਈ ਹੋਈ ਹੈ ਉਹਨਾਂ ਦੇ ਵਿੱਚ ਇਹਨਾਂ ਦੀਆਂ ਜੋ ਭਾਵਨਾਵਾਂ ਨੇ, ਜੋ ਇਹ ਸੋਚਦੇ ਆ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।